ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਮਸ਼ੀਨਾਂ ਦੀ ਰਿਪੇਅਰ ਹਨਾ ਕਰਦੇ ਕਰਦੇ ਵੀ ਸਾਰਾ ਅੱਜ ਤਾਂ ਥ੍ਰੈਸ਼ਰ ਵੀ ਪਾਤਾ ਮੁੰਡਿਆਂ ਨੇ, ਹਿੰਮਤ ਬੜੀ ਮਾਰੀ ਆ। ਬਾਕੀ ਜਾਲੀ ਜੂਲੀ ਲੱਗੇ ਹੋਏ ਆ ਬਣਾਉਣ ਹਨਾ, ਦੂਜੀ ਨਵੀਂ ਦੀ ਇੰਜਨ ਵਾਲੀ ਜਿਹੜੀ ਦੱਸਿਆ ਤੁਹਾਨੂੰ ਵੀ ਆਪਾਂ ਇੰਜਨ ਸੇਫ ਜਾਲੀ ਆ ਜਿਹੜੀ ਹੈ ਨਾ, ਉਹ ਬਣਾਉਣੀ ਆ। ਉਹਦਾ ਕਈ ਦਿਨ ਹੋ ਗਏ ਸਮਾਨ ਲਿਆਂਦਾ ਹੋਇਆ ਤਾਂ ਅੱਜ ਵਾਰੀ ਆਈ ਆ। ਸਾਰਾ ਕੰਮ ਨਿਬੜੇ ਤੋਂ ਬਾਅਦ ਹਨਾ ਉਧਰ ਵਰਕਸ਼ਾਪ ਅੱਜ ਵਿਹਲੀ ਹੋਈ ਆ। ਵਿਹਲੀ ਵੀ ਕਾਹਦੀ ਹੋਈ ਆ, ਫੋਰਮੈਨ ਨੇ ਫਿਰ ਆਪਣੀ ਤੂੜੀ ਵਾਲੀ ਦੀ ਹਨਾ ਇਹ ਟੋਪੀ ਦੀ ਉੱਪਰਲੀ ਜੀ ਟਰੈਕਟਰ ਚੜਾ ਕੇ ਲਿਆਏ ਤੇ ਉਹ ਟੋਪੀ ਪੱਟ ਲਈ, ਕਹਿੰਦਾ ਵੀ ਇਹਨੂੰ ਚਾਦਰੇ ਲਾ ਦਿੰਦੇ। ਐਮਪੀ ਦੇ ਵਿੱਚ ਜਮੀ ਹਨਾ ਬੰਦ ਟਰਾਲੀ ਮੰਗਦੇ ਆ ਵੀ ਬਿਲਕੁਲ ਬੰਦ ਹੋਵੇ ਟਰਾਲੀ, ਹੋਰ ਆ ਵੀ ਗਰਦਾ ਬਾਹਰ ਨਾ ਨਿਕਲੇ। ਉਹਦੇ ਕਰਕੇ ਮੈਂ ਕਿਹਾ ਵੀ ਹੁਣ ਵਿਹਲੇ ਆ ਨਾ, ਵੀ ਚੁੱਪ ਕਰਕੇ ਤੂੰ ਚਾਦਰਾਂ ਹੀ ਲਾ ਦੇ। ਹੁਣ ਉਹ ਚਾਦਰਾਂ ਲੱਗਿਆ ਹੋਇਆ ਲਾਉਣ ਉਧਰ ਵਰਕਸ਼ਾਪ ਦੇ ਵਿੱਚ। ਅੱਜ ਫਿਰ ਦਸ਼ਮੇਸ਼ ਦਾ ਜਿਹੜਾ ਇੰਜਣ ਦਾ ਹਨਾ ਬੰਦਿਆਂ ਨੇ ਆਪਣਿਆਂ ਨੇ ਗਰਮ ਕਰਤਾ ਤਾ ਸੀਜ਼ਨ ਦੇ ਵਿੱਚ, ਰੇਡੀਏਟਰ ਲੀਕ ਹੋ ਗਿਆ ਤਾ ਨਾ, ਉਹਦਾ ਕੰਮ ਤਾਂ ਜਿਹੜਾ ਪਹਿਲਾਂ ਤਾਂ ਮਿਸਤਰੀ ਨਹੀਂ ਮਿਲਿਆ, ਫਿਰ ਮਿਸਤਰੀ ਬਾਈ ਆਪਣਾ ਅਮਨ ਆ ਉੱਥੇ ਅਸ਼ੋਕ ਨਗਰ, ਉਹਨੇ ਭੇਜਿਆ। ਹੋਰ ਮਿਸਤਰੀ ਜੀ, ਬੰਦਾ ਵੀ ਵਧੀਆ ਪੰਜਾਬੀ ਮਿਲ ਗਿਆ, ਪੰਜਾਬੀ ਉਹ ਤੱਕ ਦੇ ਦੇ।
ਵਧੀਆ ਜੀ ਵਧੀਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਕਿਹੜਾ ਏਰੀਆ ਬਾਈ ਦਾ?
ਵਧੀਆ ਜੀ, ਠੀਕ ਠਾਕ। ਮੰਗਾਵਲੀ, ਜ਼ਿਲ੍ਹਾ ਅਸ਼ੋਕ ਨਗਰ।
ਮੰਗੌਲੀ, ਜ਼ਿਲ੍ਹਾ ਅਸ਼ੋਕ ਨਗਰ। ਠੀਕ ਆ ਠੀਕ ਆ।
ਹਾਂਜੀ ਹਾਂਜੀ, ਵਧੀਆ ਜੀ।
ਹੋਰ ਬਾਈ ਠੀਕ ਹੋ? ਇਹੀ ਕੰਮ ਕਰਦੇ ਹੋ?
ਹਾਂਜੀ, ਇਹੀ ਕੰਪੈਨਾਂ ਦਾ, ਟਰੈਕਟਰਾਂ ਦਾ, ਬੱਸਾਂ ਦਾ, ਟਰੱਕਾਂ ਦਾ, ਸਭ ਟੋਟਲ ਆਲ ਰਾਊਂਡ।
ਕੰਬਾਈਨਾਂ ਦੀ ਕਰਦੇ ਹੋ ਜਾ ਕੇ? ਸਾਰੇ ਕਰਦੇ ਹੋ? ਠੀਕ ਆ। ਇਹ ਬਾਈ ਮੰਗੌਲੀ ਪਿੰਡ ਆ, ਮੰਗੌਲੀ ਪੰਜਾਬੀ ਖਾਸੇ ਰਹਿੰਦੇ ਹੋਣੇ ਉੱਥੇ ਹੈਂ?
ਹਾਂਜੀ, ਮੰਗਾਵਲੀ ਸ਼ਹਿਰ। ਹਾਂਜੀ,
ਠੀਕ ਆ ਠੀਕ ਆ। ਕਿੰਨੇ ਕੁ ਦੇਰ ਹੋ ਗਈ ਵੀਰ ਉਰੇ ਰਹਿੰਦੇ ਨੂੰ?
ਪੰਦਰਾਂ ਸਾਲ ਮੰਗਾਵਲੀ ਰਹਿੰਦੇ ਹਾਂ।
ਅੱਛਾ, ਪਹਿਲਾਂ
ਪਹਿਲਾਂ ਬਰਰੀ ਰਹਿੰਦੇ ਸਾਂ ਲਾਗੇ।
ਅੱਛਾ ਲੱਗ ਗਈ ਤੇ।
ਹਾਂਜੀ।
ਠੀਕ ਆ ਠੀਕ ਆ। ਕੀ ਰਿਪੋਰਟ ਆ ਜੀ ਇੰਜਣ ਦੀ?
ਸਲੀਪਾਂ ਸੀਜ ਮਾਰ ਗਈਆਂ, ਪਿਸਟਨ ਸੀਜ ਮਾਰ ਗਏ।
ਧੱਕਾ ਜ਼ਿਆਦਾ ਹੋ ਗਿਆ ਨਾ।
ਤਿੰਨ ਪਿਸਟਨ, ਧੱਕਾ ਜ਼ਿਆਦਾ ਹੀ ਕਰਤਾ ਤੁਸੀਂ।
ਅੱਛਾ, ਤਿੰਨ ਤਿੰਨ ਪਿਸਟਨ ਦੀ ਚੋਕ ਹੋ ਗਏ, ਉਹ ਚਿਪਕ ਕੇ ਦੇ ਨਾਲ।
ਹਾਂਜੀ ਹਾਂਜੀ, ਤਿੰਨ। ਹਾਂਜੀ, ਚਿਪਕ ਗਏ।
ਅੱਛਾ, ਚੱਲੀ ਗਈ।
ਚੱਲੀ।
ਬਾਅਦ ਝੋਨੇ ਦਾ ਸੀਜ਼ਨ ਵੀ ਲਾ ਗਈ ਦੇ ਲਾ ਰਾਣੀ ਸਾਡੀ ਹੈਂ।
ਹਾਂਜੀ, ਐਲ ਚੁੱਕਣ ਦੇ ਤੀ।
ਹਾਂ, ਐਲ ਤਾਂ ਚੱਕਦੀ ਦੀ ਬਾਈ, ਐਵੇਂ ਤੈਨੂੰ ਕਹਿ ਹੁਣ ਵੀ ਤੇਰੇ ਸਾਹਮਣੇ ਤਾਂ ਗੇਜ ਮਾਰੀ ਆ ਹਨਾ। ਅੱਛਾ, ਆਹ ਚਿਪਕ ਗਏ ਹੈ।
ਆ ਚਿਪਕ ਗਏ ਇੱਧਰ, ਇੱਕ ਆ ਚਿਪਕਿਆ ਇੱਧਰ ਆਹ ਸਾਈਡ ਤੇ ਦੇਖੋ ਆ।
ਹੂੰ ਹਾਂ, ਨਹੀਂ ਲੈ ਹੀ ਦਿਖਦਾ ਚਪਕਿਆ ਹੋਇਆ।
ਕੱਪੜਾ ਮਾਰਦੇ ਆਪਾਂ। ਆ ਚੁੱਕ।
ਹਾਂ, ਆਹ ਚਪਕਿਆ ਹੋਇਆ, ਆਹ ਦੇ ਜਿਹੜੇ ਕਾਲੇ ਕਾਲੇ ਜਿਹੇ ਦਾਗ ਜੇ ਪੈ ਗਏ ਹਨਾ, ਔਰ ਸਾਹਮਣੇ ਰਗੜਾ ਖਾਦਾ ਹੋਇਆ।
ਹੂੰ, ਉਹ ਆ ਗਿਆ।
ਹੂੰ ਚਲੋ ਇਹ ਤਾਂ ਹੁਣ ਘਰ ਕਰਾਉਣਾ ਹੀ ਪੈਣਾ, ਕਿਰਾਏ ਤੇ ਬਿਨਾਂ ਤਾਂ ਕੰਮ ਚੱਲਣਾ ਵੀ ਨਹੀਂ ਹੈ ਨਾ।
ਹੂੰ, ਕੰਮ ਕਰਾਉਣਾ ਹੀ ਪੈਣਾ।
ਤਾਂ ਹੀ ਮਿਸਤਰੀ ਮੈਂ ਵੀਰੇ ਤਾਂ ਹੀ ਖਲਾਇਆ, ਮੈਂ ਕਿਹਾ ਵੀ ਯਾਰ ਕਣਕ ਦਾ ਸੀਜ਼ਨ ਆ ਨਾ, ਜੇ ਵਿੱਚ ਕਿਤੇ ਖਰਾਬ ਕਰ ਜਾਂਦਾ ਤਾਂ ਐਵੇਂ ਤੁਹਾਨੂੰ ਪਤਾ ਦੋ ਤਿੰਨ ਦਿਨ ਫਿਰ ਮੌਕੇ ਤੇ ਕੁਛ ਨਹੀਂ ਹੱਲ ਹੁੰਦਾ ਹੈਗਾ, ਫਿਰ ਤਾਂ ਸਮਝ ਲਓ ਸੀਜ਼ਨ ਖਤਮ ਆ।
ਹਾਂਜੀ। ਨਾ ਨਾ, ਸੀਜ਼ਨ ਚ ਸੀਜ਼ਨ ਖਤਮ ਫਿਰ ਤਾਂ। ਮੌਕੇ ਤੇ ਮਿਲਦਾ ਹੀ ਨਹੀਂ ਬੰਦਾ, ਮੌਕੇ ਤੇ ਮਿਸਤਰੀ ਨਹੀਂ ਮਿਲਦਾ।
ਹਾਂ ਹੈਂ, ਮੌਕੇ ਤੇ ਨਹੀਂ ਮਿਲਦਾ ਹੈਗਾ। ਹੂੰ ਹੁਣ ਫਿਰ ਤਾਂ ਸਲੀਪਾਂ ਠੋਕਣਗੀਆਂ,
ਹਾਂਜੀ, ਸਲੀਪਾਂ ਠੋਕਣੀ, ਕੱਟ ਕੇ ਸਲੀਪਾਂ ਲੱਗਣੀਆਂ।
ਪਿਸਟਨ ਨਹੀਂ ਚੱਲ ਜਾਣਗੇ।
ਪਿਸਟਨ ਕੁਛ ਚੱਲ ਜਾਣ, ਕੁਛ ਬਦਲਣੇ ਪੈਣਗੇ, ਦੋ ਬਦਲਣੇ ਪੈਣਗੇ, ਦੋ ਜ਼ਿਆਦਾ।
ਅੱਛਾ, ਦੋ ਜ਼ਿਆਦਾ ਖਰਾਬ ਆ। ਦੇਖਿਆ ਕਿਹੜਾ ਦੇ ਕੇ?
ਹਾਂ, ਗੇੜਾ ਦੇ ਕੇ ਵੇਖ।
ਅੱਛਾ,
ਆ ਦੋ ਪਾਸਿਓਂ ਮਾਰ ਖਾਧੀ ਇਹਨੇ,
ਹੂੰ ਹੂੰ
ਇਸ ਪਾਸੇ ਵੀ ਮਾਰਿਆ ਤੇ ਉਸ ਪਾਸੇ ਵੀ।
ਹੂੰ ਜਿੰਨਾ ਖਰ ਖਰਚਾ ਉਨਾ ਕੁ ਆਊਗਾ ਜਿੰਨਾ ਕੁ ਦੱਸਿਆ।
ਹਾਂਜੀ, ਪੰਜੀ ਤੀਹ ਹਜ਼ਾਰ ਰੁਪਏ ਖਰਚਾ ਚੱਲਣੇ।
ਚਲੋ ਹੁਣ ਇੰਨਾ ਕੁ ਤਾਂ ਝੱਲਣਾ ਹੀ ਪੈਣਾ ਸਾਲਾ। ਐਤਕੀ ਸਰਕਲ ਥੋੜ੍ਹਾ ਜਿਹਾ ਟਾਈਟ ਤਾਂ ਉਹ ਦੂਈ ਕਰਕੇ ਨਾ, ਤੈਨੂੰ ਪਤਾ ਹੀ ਆ ਬਾਈ, ਬੰਦੇ ਬੰਦੇ ਰੱਖੇ ਐਡਵਾਂਸ ਬੰਦੇ ਹਰੇਕ ਵੀਹ ਵੀਹ ਹਜ਼ਾਰ ਹਰੇਕ ਬੰਦੇ ਕਨੀ ਐਡਵਾਂਸ ਆ।
ਹਾਂਜੀ ਹਾਂਜੀ ਹਾਂਜੀ।
ਮੈਂ ਤਾਂ ਕਹਿੰਦਾ ਵੀ ਐਤਕੀ ਚੱਲ ਦਿਖਾ ਕੇ ਹੀ ਮਿਸਤਰੀ ਸਰ ਜਾਂਦਾ ਡਾਕਟਰ ਨੂੰ,
ਰਾੜ ਫੜਾ ਦੀ ਯਾਰ ਬਾਹਰੋਂ।
ਹਾਂਜੀ,
ਪਰ ਸਰਿਆ ਨਹੀਂ ਹੈਗਾ ਹੈ।
ਸਹੀ ਆ, ਬਸ ਖੁੱਲ ਗਿਆ।
ਚਲੋ ਖੋਲ ਲਓ ਫਿਰ, ਹੋਰ ਕਿਆ ਹਨਾ, ਕਰਾਉਣਾ ਤਾਂ ਭਾਈ ਹੈਗਾ ਹੀ ਆ ਹੁਣ।
ਹਾਂਜੀ
ਹੁਣ ਐ ਵੀ ਇੰਨੇ ਪੈਸੇ ਰਿਪੇਅਰ ਤੇ ਲਾਏ ਆ, ਬੰਦੇ ਰੱਖੇ ਆ, ਜੇ ਇੰਨੀ ਦੂਰ ਤੇ ਆਏ ਆ ਹਨਾ।
ਹਾਂਜੀ। ਰਾਡ।
ਖੁੱਲ ਜੂਗਾ ਮਿਸਤਰੀ, ਪੇਟਰ ਨਿਕਲੇ ਹੋਣਗੇ ਹੁਣੇ।
ਹਾਂਜੀ, ਹੁਣ ਨਿਕਲ ਆਉਂਦੇ ਅੱਧੇ ਘੰਟੇ ਚ।
ਕਰੈਂਕ ਕਰੰਕ ਦੇਖ ਲਈ ਥੱਲੇ,
ਹਾਂਜੀ, ਲੈ
ਹੈੱਡ ਹੈੱਡ ਵਾਲਾ ਫੇਸ ਚੱਲ ਜੂਗਾ।
ਹੈਡ ਕਰਾਉਣਾ ਪਊਗਾ, ਵਾਲ ਬੈਠੇ ਆ, ਬੈਠੇ ਆ ਵਾਲ, ਵਾਲ ਜ਼ਿਆਦਾ ਬਹਿ ਗਏ ਆ।
ਬੈਠੇ ਆ, ਹੂੰ ਬਹਿ ਗਏ ਹਨਾ।
ਹੂੰ।
ਇਹ ਬਾਲਾਂ ਨੂੰ ਵੀ ਸੰਪਰਕ ਜਿਹਾ ਲੱਗਿਆ ਹੋਇਆ, ਇਹ ਕੀ ਚੱਕਰ ਆ?
ਕਾਰਬਨ ਹੈ ਐਲ ਦਾ, ਐਲ ਚੁੱਕਦੀ ਇਸ ਕਰਕੇ।
ਹਾਂ, ਜੇ ਐਲ ਚੁੱਕਣ ਲੱਗ ਜਾਵੇ ਚੀਜ਼ ਤਾਂ ਇਹਦੇ ਨਾਲ ਹੋ ਜਾਂਦਾ ਹੈ।
ਹੂੰ। ਆਹ ਪਿਸਟਨ ਤੇ ਅੱਡ ਹੀ ਪਿਆ, ਐਲ ਚੁੱਕਿਆ ਹੋਇਆ।
ਹੂੰ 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 ਆਹ ਉਹਦੇ ਪਿਆ ਪੇਟਰਾਂ ਦੇ ਉੱਪਰ ਉਹਦੇ।
ਹੁਣ ਆਪਾਂ ਬੈਰਿੰਗ ਨੂੰ ਵੀ ਸੱਟ ਲਾਉਣੀ ਆ
ਚਲੋ ਕਰਾਉਣਾ ਤਾਂ ਹੈਗਾ ਹੀ ਆ ਹੁਣ।
ਹੈਗੀ ਤਾਂ ਸੱਟ ਲਾਈ ਮਾੜੀ।
ਠੀਕ ਹੈ, ਕੱਢਦੇ ਫਿਰ ਅੱਧਾ ਘੰਟਾ ਹੋਰ ਲੱਗਦਾ ਪਿਸਟਨ ਦਾ।
ਹਾਂ ਕੱਢੋ ਕੱਢੋ, ਕੱਢ ਕੇ ਵੀ ਸਮਾਨ ਥੱਲੇ ਲਵਾ ਲਓ।
ਹਾਂ,
ਧੋ ਧਵਈਆ ਜਿਹੜਾ ਇਹਦਾ ਹਨਾ, ਬਾਲ ਬੂਲ ਕੱਢ ਲਓ।
ਹਾਂ,
ਫਿਰ ਹੈੱਡ ਤਾਂ ਲੈ ਜਾਵਾਂਗੇ ਨਾਲੇ ਹਨਾ, ਹੈੱਡ ਤਾਂ ਨਾਲੇ ਉੱਥੇ ਨਾਲੇ ਜਰੇ ਘੰਟੇ ਚ ਕਰਕੇ ਦੇ ਦਿੰਦੇ ਆ ਉਹ ਤਾਂ।
ਹੈਡ ਤੇ ਨਾਲ ਹੀ ਲਿਜਾਣਾ ਪਊਗਾ ਜੀ। ਹਾਂ, ਦੋ ਘੰਟਿਆਂ ਚ ਹੋ ਜੂਗਾ।
ਉਹ ਇਹਦਾ ਜਰੇ ਨਾਲੇ ਦੇ ਦਿੰਦੇ ਹਨਾ ਕਰਕੇ।
ਹਾਂਜੀ।
ਲੈ ਵੀ ਮਿੱਤਰਾ।
ਇਹ ਸੱਪ ਬਾਈ ਨਵਾਂ ਹੀ ਨਿਕਲਿਆ ਐਤਕੀ ਵੀ, ਜਿਹੜੀ ਰੇਡੀਏਟਰ ਨਾ ਲੀਕ ਹੋ ਗਿਆ ਤਾਂ ਮੱਕੀ ਦੇ ਸੀਜ਼ਨ, ਪਤੰਦਰ ਨੇ ਮਨੀ ਦੇ ਮੀਟਰ ਹੀ ਨਹੀਂ ਦੇਖਿਆ ਹੈਗਾ। ਜਦ ਐਨ ਜਾ ਕੇ ਬੰਦ ਹੋਈ ਹੈ ਨਾ, ਬੁਰੇ ਹਾਲ ਹੋ ਗਏ। ਫੇਰ ਜਾ ਕੇ ਕਿਤੇ ਉਹ ਵੀ ਅਸੀਂ ਚੱਲ ਗਏ ਬਾਈ।
ਹਾਂ
ਸਾਨੂੰ ਤਾਂ ਖੇਤ ਵਾਲਿਆਂ ਨੇ ਦੱਸਿਆ ਹੀ ਨਾ, ਫੇਰ ਨਹੀਂ ਦੱਸਿਆ ਹੈਗਾ ਡਰਾਈਵਰ ਨੇ ਸਾਡੇ ਨੇ ਵੀ ਗਰਮ ਹੋ ਗਈ ਹੈ, ਰੇਡੀਏਟਰ ਲੀਕ ਹੁੰਦਾ।
ਹਾਂ।
ਸਾਨੂੰ ਤਾਂ ਖੇਤ ਵਾਲਿਆਂ ਨੇ ਦੱਸਿਆ, ਕਹਿੰਦਾ ਬਾਈ ਤੁਹਾਡਾ ਰੇਡੇ ਵੀ ਮਸ਼ੀਨ ਸਰਦਾਰ ਜੀ ਬਹੁਤ ਗਰਮ ਹੋ ਰਹੀ ਹੈ, ਪਾਣੀ ਬਾਰ ਮਿੰਟ ਮਿੰਟ 'ਤੇ ਪਾਣੀ ਡਾਲ ਰਹੇ।
ਲੇਬਰ ਨੇ ਤੇ ਫੋਰਮੈਨ ਨੇ ਨੀ ਧਿਆਨ ਦਿੱਤਾ।
ਦੱਸਿਆ ਹੀ ਨਹੀਂ ਬਾਈ, ਨਾ ਮੀਟਰ ਦੇਖਿਆ। ਉਹ ਤਾਂ ਅਸੀਂ ਕੁਦਰਤੀ ਚੱਲ ਗਏ ਡੀਜ਼ਲ ਪਾਉਣ, ਮੈਂ ਡੀਜ਼ਲ ਲੈਣ ਆਇਆ ਜਾਂ ਮੈਂ ਗਿਆ ਉੱਥੇ ਸਾਡੇ ਜਾਂਦੇ ਮੈਨੂੰ ਖੇਤ ਵਾਲੇ ਨੇ ਵਾਰਨਿੰਗ ਦਿੱਤੀ, ਕਹਿੰਦਾ ਸਰਦਾਰ ਜੀ ਮਿੰਟ ਮਿੰਟ 'ਤੇ ਪਾਣੀ ਡਾਲ ਰਹਾ ਗਾੜੀ ਮੇ, ਉਸਕਾ ਧਿਆਨ ਦਿਓ ਥੋੜਾ।
ਹੂੰ ਹੂੰ। ਹਾਂਜੀ,
ਮੈਂ ਕਿਹਾ ਯਾਰ ਪਾਣੀ ਤਾਂ ਡਲਦਾ ਨਹੀਂ, ਮਸ਼ੀਨ ਗਰਮ ਨਹੀਂ ਵੀ ਹੋਈ, ਇੰਨਾ ਫਸਲ ਵੱਢ ਲਈ। ਜਦ ਆ ਕੇ ਦੇਖਿਆ ਤਾਂ ਰੇਡੀਏਟਰ ਲੀਕ, ਉੱਕਣੇ ਖਾਲੀ ਉਹ ਰੇਡੀਏਟਰ ਲਈ ਫਿਰ ਪਾਣੀ ਦਾ।
ਧਿਆਨ ਰੱਖਿਆ ਕਰੋ।
ਹੋਰ ਬਸ ਬਾਈ ਕਿਆ ਕਰੀਏ, ਤਾਂ ਹੀ ਤਾਂ ਕਹਿੰਦੇ ਵੀ ਬੰਦੇ ਭਾਵੇਂ ਮਹਿੰਗੇ ਜੋ ਹੋਣ, ਪੰਜ ਸੱਤ ਹਜ਼ਾਰ ਬੰਦੇ ਦਾ ਦੁਖਦਾ ਨਹੀਂ ਹੋਣਾ। ਅਗਲਾ ਤੇਰਾ ਪੰਜਾਹ ਹਜ਼ਾਰ ਚ ਖਹਿੜਾ ਛੁੱਟਣਾ ਹੈ।
ਇਹ ਤਾਂ ਕਿਉਂ ਨਹੀਂ ਚੱਲਿਆ? ਸਹੀ ਗੱਲ, ਸਹੀ। ਹਾਂ, ਦੋ ਨਾਟ ਹੋ ਰਿਹਾ ਪਿੱਛੇ, ਫੀਲਡ ਖੁੱਲ ਜੇ ਥੱਲਿਓਂ ਫਿਰ ਨਿਕਲੂਗਾ।
ਇਹ ਬੰਦਿਆਂ ਦੀ ਮਾੜੀ ਜਿਹੀ ਗਲਤੀ ਕਰਕੇ ਕੰਮ ਹੋਇਆ ਇਹ। ਟਾਪਾ ਖੁੱਲ ਜਾਣਾ ਇੱਥੇ ਤੇ। ਆ ਚਾਦਰ ਨਿਕਲਦੀ ਥੱਲੇ ਵਾਲੀ ਇਹਦੀ।
ਹਾਂ, ਚਾਦਰ ਕਢਾਉਣੀ ਪੈਣੀ ਆ, ਹਟਾ ਕੇ ਨਾ ਹੈੱਡ ਥੱਲੇ ਕਢਾਉਣਾ।
ਆ ਤੂੰ ਸਮਾਨ ਚੁਕਾ ਲਾ, ਮੈंने ਤਾਂ ਕਢਾ ਲੈਣਾ।
ਹੂੰ।
ਇਹਨੂੰ ਵਾੜਦੇ ਜਿਹਨੇ ਗਰਮ ਕਰਿਆ ਦਾ ਵਿੱਚ ਹੁਣ ਹੈਂ।
ਉਹਨੂੰ ਵੀ ਵਾਲੋ ਵਿੱਚ ਨਹੀਂ
ਹੋਰ ਬਾਈ ਉਹ ਹੋਰ ਚੀਜ਼ ਭੰਨ ਤੋੜ ਕਰ ਜਵੇ ਨਾ ਮਸ਼ੀਨ, ਉਹ ਬੰਦਾ ਜਰ ਲੈਂਦਾ, ਪਰ ਜਿਹੜੀ ਆਹ ਭੰਨ ਤੋੜ ਆ ਨਾ, ਇਹ ਨਹੀਂ ਜਰੀ ਜਾਂਦੀ।
ਪਾਟ ਜਾਣਾ ਫਿਰ।
ਥੱਲੇ ਤਾਂ ਜਿਹੜਾ ਮਰਜ਼ੀ ਜੁਗਾੜ ਕਰਕੇ ਚਲਾ ਲਾ, ਇਹ ਕੰਮ ਔਖਾ ਹੋ ਜਾਂਦਾ। ਨਾਲੇ ਤਾਂ ਰੁਪਈਏ ਫਾਲਤੂ ਦੇ ਹੈ ਕਿ ਨਹੀਂ। ਇਹਦਾ ਇੰਨਾ ਕੰਮ ਦਾ ਇੰਜਣ ਦਾ ਨਾ ਮਿਸਤਰੀ ਵੀ ਹੁਣ ਵੀ ਦੇਖ ਲੈ, ਚਾਹੇ ਤੇਰਾ ਇੰਜਣ ਪਿਸਟਨ ਚਿਪਕ ਕੇ ਨਾਲ ਤੇਰੇ ਸਾਹਮਣੇ ਸਟਾਰਟਿੰਗ ਕਿਹੋ ਜਿਹੀ ਦੀ, ਹੁਣ ਕਿਵੇਂ ਸਟਾਰਟ ਹੋਇਆ ਤਾਂ ਹੈ ਸਟਾਰਟਿੰਗ ਹਜੇ ਵੀ ਉੱਕਣੇ ਆ ਵੀ ਇੰਨੀ ਟੌਪ ਦੀ ਸਟਾਰਟਿੰਗ ਦੀ ਇੰਜਣ ਦੀ।
ਹੂੰ। ਇੱਕ ਨੰਬਰ, ਇੱਕ ਨੰਬਰ ਸਟਾਰਟਿੰਗ ਸੀ।
ਚਲੋ ਜੋ ਕਰਮਾਂ 'ਚ ਲਿਖਿਆ ਹੈ ਨਾ। ਖੋਲ ਲਓ ਜੀ ਹੁਣ।
ਬਸ ਆਓ।
ਫਿਰ ਮਿਸਤਰੀ ਪੰਪ ਦਾ ਕਿਵੇਂ ਪਤਾ ਲੱਗੂਗਾ?
ਡੀਜ਼ਲ ਪੰਪ ਦਾ?
ਹਾਂ,
ਡੀਜ਼ਲ ਪੰਪ ਤੇ ਸਹੀ ਹੈ, ਵਧੀਆ ਸਟਾਰਟਿੰਗ ਇੱਕ ਨੰਬਰ।
ਠੀਕ ਆ,
ਹਾਂਜੀ, ਇੱਕ ਨੰਬਰ ਤੇ ਨੋਜ਼ਲ ਗ੍ਰਾਈਂਡ ਕਰਾ ਦਾਂਗੇ, ਨੋਜ਼ਲ ਚੈੱਕ ਕਰਾ ਲਾਂਗੇ,
ਦੇਖ ਲੈ ਚੰਗੀ ਤਰ੍ਹਾਂ। ਹੈਂ, ਹਾਂ, ਐ ਚੰਗੀ ਤਰ੍ਹਾਂ ਹੱਥ ਲਾ ਦੀ ਮੇਰਾ ਵੀਰ ਹੁਣ, ਜਿਹੜਾ ਵੀ ਪੰਜ ਸੱਤ ਸਾਲ ਦੇਖਣਾ ਨਾ ਪਵੇ।
ਨੋਜ਼ਲ ਚੈੱਕ ਕਰਾ ਦਾਂਗੇ ਆਪਾਂ, ਬਾਕੀ ਪੰਪ ਤੇ ਸਹੀ ਹੈ।
ਹਾਂ, ਬਲੋ ਬਲੂ ਨਾ ਮਾਰੇ, ਮਗਲੈਲ ਮਗਲੂ ਨਾ ਘਟਾਵੇ। ਜਾਣੀ ਐ ਵੀ ਚੱਲ ਹਫਤੇ ਦਸ ਦਿਨ ਬਾਅਦ ਸੌ ਗ੍ਰਾਮ ਚੱਲ, ਦੋ ਸੌ ਗ੍ਰਾਮ ਚੱਲ ਜਾਂਦਾ। ਐਤਕੀ ਤਾਂ ਨਾ ਇੰਜਣ ਝੋਨੇ ਦੇ ਵਿੱਚ ਤਾਂ ਨਾ ਬਹੁਤ ਇਹਨੇ ਘੱਟੋ ਘੱਟ ਵੀ ਪੰਜ ਲੀਟਰ ਦੀ ਪੀਪੀ ਲੈ ਕੇ ਦਿੱਤੀ ਸੀ ਮੈਂ ਉੱਥੇ, ਪੰਜ ਲੀਟਰ ਚੋਂ ਇੱਕ ਤੌਕਾ ਨਹੀਂ ਦਾ ਬਚਿਆ, ਇੰਨਾ ਮਗਲੈਲ ਖਾ ਗਈ ਤੀ ਇਹ।
ਹੈਲੋ, ਹਾਂ
ਚਲੋ ਹੁਣ ਐ ਵੀ ਖੁੱਲਿਆ ਹੈ ਨਾ ਸੀਜ਼ਨ ਤੇ ਪਹਿਲਾਂ ਟਾਈਮ ਆ ਵੀ ਐਨ ਤਸੱਲੀ ਹੋ ਜੂਗੀ ਇਹਦੀ ਹੁਣ।
ਹਾਂ ਹਾਂ, ਪੂਰਾ ਹੀ ਖੁੱਲ੍ਹਾ ਹੁੰਦਾ ਹੈ ਤਾਂ।
ਚਲੋ ਬਾਕੀ ਜੋ ਕਰਮਾਂ ਦੇ ਵਿੱਚ ਲਿਖਿਆ ਨਾ ਉਹ ਤਾਂ ਬਾਈ ਹੋਣਾ ਹੀ ਤਾਂ।
ਹਾਂ ਹਾਂ,
ਮੈਂ ਤਾਂ ਕਹਿੰਦਾ ਵੀ ਐਤਕੀ ਸੀਜ਼ਨ ਲਾ ਜਾਂਦਾ, ਚਲੋ ਹੱਥ ਟਾਈਟ ਤਾਂ ਟਾਈਟ ਹੋਣ ਕਰਕੇ ਚਲੋ ਇਹ ਵੀ ਹੁਣ ਹੋਏ ਜਾਣਾ।
ਚੱਲ ਫੋਨਾਂ ਤੇ ਫੋਨਾਂ ਤੇ ਨਹੀਂ ਹੁਣ ਵੀਡੀਓ ਫਿਰ ਵੇਖੀ ਹੈ।
ਵਿਆਹ ਵਿੱਚੇ ਕਹਿੰਦੇ ਰੱਖਿਆ ਹੋਇਆ ਜੀ।
ਹਾਂ ਹਾਂ, ਰੁਕਣਾ ਹੀ ਪੈਣਾ ਹੈ।
ਬਾਲ ਵੀ ਆ ਦੇਖੋ ਕਾਰਬਨ ਕਿੰਨੀ ਆ ਗਈ, ਜੇ ਮਗਰੈਲ ਚੱਕਣ ਲੱਗ ਜਾਵੇ ਨਾ ਇੰਜਣ ਕਮੈਨ ਦਾ ਹਨਾ, ਤਾਂ ਬਾਲ ਆ ਜਿਹੜੇ ਉਹ ਵੀ ਉਹਨਾਂ ਤੋਂ ਵੀ ਕਾਰਬਨ ਆਈ ਜਾਵੇ ਨਾ, ਬੈਟਰੀ ਨੇ ਸੰਪਰਕ ਜਾ ਕਰਿਆ ਹੁੰਦਾ, ਸਾਰੇ ਬਾਲ ਐ ਦਾਗੀ ਹੋਏ ਹੋਏ ਆ।
ਆਹੋ, ਆ ਦੋ ਦਿਨਾਂ ਦਾ ਕੰਮ ਆ, ਕੱਲ ਟਕਾ ਲਾਂਗੇ ਟਾਈਮ ਵੀਡੀਓ ਬਣਾ
ਬਾਕੀ ਐ ਵੀ ਕੰਮ ਆ ਜਿਹੜਾ ਹੁਣ ਆਪਣੇ ਹੱਥੀਂ ਹੋ ਜਾਊਗਾ ਹਨਾ। ਮਨੀ ਆ ਦੇਖ ਲੈ ਇੱਧਰ ਪੰਜਾਹ ਹਜ਼ਾਰ ਦਾ ਸੱਪ ਨਿਕਲਿਆ ਆ ਤੇਰੀ ਮਾੜੀ ਜੀ ਗਲਤੀ ਕਰਕੇ। ਹੋ ਤੇਰੀ
ਹਾਂਜੀ,
ਕਿੰਨਾ ਬੜਾ ਸੱਪ
ਮਾੜੀ ਜੀ ਗਲਤੀ ਕਰਕੇ ਪੰਜਾਹ ਹਜ਼ਾਰ ਦਾ ਸੱਪ ਨਿਕਲਿਆ ਆ।
ਵੱਡਾ ਦੇਖੋ ਤੇ
ਹੋ ਮਨੀ ਹੁਣ ਬੋਲਦਾ ਨਹੀਂ, ਇੱਧਰ ਨੂੰ ਮੂੰਹ ਕਰ, ਹੁਣ ਬੋਲਦਾ ਨਹੀਂ।
ਕੀ ਬੋਲਾਂ ਕੀ ਬੋਲਾਂ ਭਾਈ, ਮੈਂ ਤਾਂ ਆਪ ਕਹਿੰਦਾ ਯਾਰ ਮੇਰੀ ਗਲਤੀ ਕਾਰਨ ਹੋਇਆ ਇਹ।
ਹੈਂ
ਕੋਈ ਕਰਿਓ ਭਾਈ ਭਾਈ।
ਕਿਆ
ਇਹਨੂੰ ਪੁੱਛੋ ਵੀ ਕੀ ਹੋ ਗਿਆ ਸੀਗਾ, ਵੀ ਇੰਜਣ ਗਰਮ ਹੋ ਗਿਆ ਸੀ, ਤੈਨੂੰ ਪਤਾ ਨਹੀਂ ਲੱਗਿਆ।
ਇਹਨੂੰ ਪਤਾ ਕਿੱਥੇ ਲੱਗਿਆ ਇਹਨਾਂ ਨੂੰ, ਇਹ ਤਾਂ ਮੇਰੇ ਜਾਂਦੇ ਨੂੰ ਵੀ ਚਲਾਉਂਦੇ ਤੇ ਮਸ਼ੀਨ।
ਉਹ ਪਰੇ ਕਰੇ ਭਾਈ ਫਿਰ।
ਮਨ ਚ ਮਨ ਮਨ ਚ ਕੀ ਆਈ, ਇਹਨੂੰ ਪੁੱਛੋ ਬਈ ਮਾੜਾ ਜਿਹਾ।
ਬਸ ਚੱਲ,
ਮਾਂ ਤੇ ਦੀ ਭੈਣ ਤੇ
ਜੇ ਕਿਸੇ ਦਾ ਕੋਈ ਕਰੂਗਾ ਤਾਂ ਆਪੇ ਭਰੂ ਹੈ ਕਿ ਨਹੀਂ ਬਾਈ? ਮੇਰਾ ਮਾੜਾ ਕਰੂ ਤਾਂ ਅਗਲੇ ਦਾ ਪਹਿਲਾਂ ਹੋਊ।
ਇਹਨਾਂ ਤੇ ਖੁੱਡ ਦੇ ਵਿੱਚ ਵਾਲ ਕੇ ਮਾਰ।
ਚੱਲ ਐਂ ਗਲਤੀ ਹੋ ਜਾਂਦੀ ਹੈ ਬੰਦੇ ਦੇ।
ਕਿਉਂ?
ਹੁਣ ਮੀਟਰ ਦਾ ਧਿਆਨ ਰੱਖਣਾ ਚੰਗਾ, ਹੋਰ ਭਾਵੇਂ ਮੀਟਰ ਦੇਖੀ ਨਾ ਦੇਖੀ, ਚੱਕਰ ਭਾਵੇਂ ਤੇਰਾ ਹਜ਼ਾਰ ਤੋੜ ਦੇਵੇ, ਕੋਈ ਫਰਕ ਨਹੀਂ ਪੈਂਦਾ।
ਐਲ ਵਾਲਾ ਤੇ ਗਰਮੀ ਦਾ ਮੀਟਰ
ਠੀਕ
ਐਲ ਵਾਲਾ ਮੀਟਰ, ਗਰਮ ਵਾਲਾ ਮੀਟਰ ਤਾਂ ਡਰਾਈਵਰ ਨੂੰ ਅੱਖਾਂ ਮੂਹਰੇ ਰਹਿਣਾ ਚਾਹੀਦਾ ਉਹਦੇ ਵੀ, ਚਾਹੇ ਸਾਲੀ ਕਟਰ 'ਚ ਨੂੰ ਅੱਖ ਘੱਟ ਜਾਵੇ, ਮੀਟਰ 'ਚ ਨੂੰ ਜ਼ਿਆਦੇ ਰਹੇ।
ਹੁੰਦਾ ਰਹੀ
ਠੀਕ ਆ, ਹੁਣ ਤਾਂ ਤੈਨੂੰ ਮਾਫ ਕਰਤਾ, ਨਹੀਂ ਤੇਰਾ ਨਾ ਨਾ ਪਤਾ ਕਿਆ, ਇਹ ਚੀਜ਼ਾਂ ਦਾ ਖਿਆਲ ਰੱਖੇ।
ਠੀਕ। ਨਹੀਂ, ਆਪਾਂ ਹੁਣ ਗਲਤੀ ਹੋਣੀ ਨਹੀਂ ਦੇਣੀ ਆਹੋ ਯਾਰ।
ਜਾਂ ਮੈਂ ਤੈਨੂੰ ਕਹਿੰਦਾ ਨਹੀਂ, ਮੈਂ ਤਾਂ ਮਖੌਲ ਕਰਦਾ, ਜਿਹੜਾ ਹੋਣਾ ਮੇਰੇ ਕਰਮਾਂ 'ਚ ਲਿਖਿਆ ਹੋਇਆ ਬਾਈ ਉਹ ਤਾਂ ਹੋ ਕੇ ਖੜਨਾ ਹੈ ਕਿ ਨਹੀਂ?
ਨਹੀਂ ਨਹੀਂ, ਹੁਣ ਨਹੀਂ ਹੋਣ ਦੇਣੀ ਉਹ ਨਾ ਭਰਾਵਾ, ਹੁਣ ਨਾ ਤੋਬਾ ਤੋਬਾ ਮਾਲਕ ਦੇ ਐ ਹੱਥ
ਹੁਣ ਤੇ ਅੱਖਾਂ ਟਿਕਾ ਕੇ ਰੱਖਿਓ
ਹਾਂ
ਕਾਨੀ ਲਵਾਤੇ।
ਗਰਮੀ ਵਾਲੇ ਮੀਟਰ ਤੇ ਵਾਲੇ ਤੇ।
ਨਹੀਂ ਨਹੀਂ, ਮੇਰਾ ਤਾਂ ਕਿਆ ਹੈ, ਹੁਣ ਤੇ ਸਾਹਮਣੇ ਫਾਲਤੂ ਦਾ ਨੁਕਸਾਨ ਆ, ਹੈ ਕਿ ਨਹੀਂ? ਨੁਕਸਾਨ ਫਾਲਤੂ ਦਾ ਹੀ ਆ।
ਨਾਲੇ ਇੱਕ ਮਿੰਟ ਇਹਦੇ ਤੇ ਵੀ ਧਿਆਨ ਦੇਣਾ ਵਾ, ਇਹਦੇ ਤੇ
ਹਾਂ ਹਾਂ, ਨਾ ਨਾ ਬਾਈ, ਇਹ ਵੀ ਨਵਾਂ ਪਾ ਦੇਣਾ ਆਪਾਂ ਸੁੱਕਾ ਫਿਲਟਰ ਵੀ।
ਇਹ ਵੀ ਧਿਆਨ ਦੇ ਕੇ ਰੱਖਿਓ,
ਹਾਂ ਹਾਂ, ਚਲੋ ਖੋਲ ਲਓ ਮਿਸਤਰੀ ਜੀ।
ਨਹੀਂ ਤੇ ਇਹ ਚ ਕਚਰਾ ਹੋਵੇ, ਇਹ ਤਾਂ ਸੀਟ ਤੋਂ ਉੱਤਰ ਕੇ ਪਿੱਛੇ ਹੀ ਨਾ ਆਵੇ ਬਾਈ ਵੇਖਣ।
ਹੈਂ ਨਹੀਂ ਨਹੀਂ, ਐਂ ਤਾਂ ਮੁੰਡਾ ਐਂ ਤਾਂ ਇਕੱਲਾ ਹੀ ਰਹਿ ਗਿਆ ਯਾਰ, ਇਕੱਲਾ ਹੀ ਅੜਿਆ ਰਿਹਾ ਤਾਂ, ਐਂ ਤਾਂ ਨਹੀਂ ਗੱਲ।
ਹਾਂ ਹਾਂ, ਲਾਈ ਲਾ ਕੇ।
ਉਹ ਬੰਦੇ ਦਾ ਪਤਾ ਕੀ ਆ, ਜਦ ਸਾਲਾ ਨੁਕਸਾਨ ਹੋਣਾ ਨਾ, ਕਰਮਾ ਜਿਹੜਾ ਲਿਖਿਆ ਉਹ ਹੋ ਕੇ ਹੀ ਖੜਨਾ। ਉਹ
ਬਾਈ ਜਦੋਂ ਬੰਦਾ ਨਾ ਨਾਲ ਦਾ ਨਾ ਥੋੜਾ ਜਿਹਾ ਉਹ ਸਾਲੇ ਦੀ ਨਾ ਬਿਰਤੀ ਹੋ ਰਹੀ ਸੀ, ਉਹ ਘਰ ਨੂੰ ਬਾਹਲੀ ਖਿੱਚ ਕਰਦਾ ਸੀਗਾ।
ਤੇ ਉਹਦੇ ਨਾ ਆਹੋ ਹੱਥ ਖੋਲ ਦੇ, ਚੱਲ ਉਤਰਵਾਈਏ ਥੱਲੇ ਛੇਤੀ
ਉਹ ਜਦੋਂ ਦਿਮਾਗ ਦੇ ਉੱਤੇ।
ਹਾਂ, ਹੈੱਡ ਤਾਰ ਲਓ ਥੱਲੇ, ਹੈੱਡ ਤਾਰ ਕੇ ਬਾਈ ਤੁਸੀਂ ਆਪ ਸਾਰਾ ਸਮਾਨ ਵੀਰਾ ਵੀ ਸਾਂਭਿਓ।
ਹੈਡ ਉਤਾਰੋ ਥੱਲੇ। ਹੂੰ
ਹਾਂ, ਮੇਰੇ ਬੰਦਿਆਂ ਦਾ ਕੱਲ ਨੂੰ ਤੈਨੂੰ ਕਹੀ ਜਾਣਾ ਤੈਂ ਖੋਲਿਆ ਤਾਂ ਉਹਨੇ ਕਹੀ ਜਾਣਾ ਉਹਨੇ ਖੋਲਿਆ ਤਾਂ ਅੱਧਾ ਸਮਾਨ ਇਹਨੇ ਮਸ਼ੀਨ ਦਾ ਖੋਹਤਾ, ਤੇਰਾ ਨਾ ਹੋ ਜਾਵੇ ਖੋ ਜਾਵੇ, ਇਹ ਨਹੀਂ ਮਿਲਣਾ ਹੈਗਾ।
ਨਾ ਨਾ ਇਹ ਬੰਦਿਆਂ ਦੇ
ਪਲੇਟ ਖੋਲਦੀ ਆ ਫੋਰਮੈਨ ਸਾਹਿਬ ਸਾਲੋਂ
ਆ ਪਲੇਟ ਖੋਲ ਲੈ, ਰੱਖ ਥੱਲੇ।
ਮਨੀ ਉਹ ਨਟ ਖੋਲ ਲੋ,
ਆਹੋ ਨਟਾਂ ਦਾ ਵਿੱਚ।
ਇਹਨੂੰ ਥੱਲੇ ਉਤਾਰੋ, ਆ ਕਿਸੇ ਦੇ ਵੱਜ ਜੂਗਾ।
ਉਹ ਤੇਰਾਂ ਦੇ ਨਟ ਖੋਲ ਲੋ।
ਠੀਕ ਹੈ
ਹੈਂ, ਆਹ ਲਾ ਲਓ ਇਹਨੂੰ ਥੱਲੇ।
ਆਹ ਸੰਦ ਇਹਨੂੰ ਥੱਲੇ ਉਤਾਰੋ ਸੰਦ ਨੂੰ।
ਹਾਂ,
ਚਲੋ ਉਤਾਰੋ ਮੇਰਾ ਵੀਰ, ਇਹਨੂੰ ਰੱਸਾ ਪਾਓ, ਛੇਤੀ ਕਰੋ ਥੋੜਾ।
ਰੱਸਾ ਪਾ ਕੇ ਇਹਨੂੰ ਥੱਲੇ ਲਾ ਕੇ ਨਾ ਹੈੱਡ ਨੂੰ ਬਾਈ ਉਹਨੇ ਆਪੇ ਖੋਲ ਖਲਈਆ ਕਰਨਗੇ, ਤੁਸੀਂ ਕੁਛ ਨਹੀਂ ਛੇੜਨਾ ਇਹਦਾ।
ਜੀ। ਅਸੀਂ ਤਾਂ ਬਸ ਜਿਹੜਾ ਸਮਾਨ ਕਹਿਣਗੇ ਉਹ ਚੱਕ ਕੇ ਥੱਲੇ ਉੱਤੇ ਕਰਾ ਦੇਣਾ ਵਾ, ਅਸੀਂ ਕੁਛ ਨਹੀਂ ਛੇੜਨਾ ਇਹਦੇ ਚ।
ਆਹੋ, ਬਸ ਇੱਕ ਨੇ ਪਤਾ ਕੀ ਆ, ਇਹਨਾਂ ਨੂੰ ਆਪਣੇ ਇਹਦਾ ਹਿਸਾਬ ਹੋਰ ਆ।
ਲਿਆ ਪੰਦਰਾਂ ਦੀ ਚਾਬੀ ਉਹ ਫੜ,
ਇੱਕ ਤਾਂ ਨਟ, ਇੱਕ ਨਟ ਬੋਲਟਾਂ ਦਾ ਫਰਕ ਹੁੰਦਾ ਲੈ ਲੈਣ ਦਾ। ਜਿਹੜੇ ਇੰਜਣ ਆ ਨਾ, ਇਹਦੀ ਆਪਣੇ ਵਾਲੀ ਕਿੱਟ ਨਹੀਂ ਇਹਨੂੰ ਲੱਗਣੀ, ਕਿੱਟ ਵੀ ਇਹਦੀ ਸਪੈਸ਼ਲ ਆਉਂਦੀ ਹੁੰਦੀ ਆ।
ਉਹੀ ਤਾਂ ਗੱਲ, ਉਹ ਮੁੜ ਕੇ ਇਹਨਾਂ ਇਹਨਾਂ ਦੇ ਤਾਂ ਨਟ ਵੀ ਨਹੀਂ
ਜਿਹੜੇ ਹੁਣ ਇੰਜਣ ਆਉਂਦੇ ਉਹਨਾਂ ਦਾ ਪਤਾ ਲੱਗਦੀ ਵੀ ਨਹੀਂ ਹੈਗੀ।
ਪੰਦਰਾਂ ਦਾ, ਪੰਦਰਾਂ ਦਾ ਮਨ ਪੰਦਰਾਂ
ਮਿਲਦੇ।
ਆਰੇ ਪੰਦਰਾਂ ਪੰਦਰਾਂ ਹੀ ਲੱਗਦਾ ਇਹਨੂੰ ਤਾਂ ਸਪੈਸ਼ਲ।
ਦੇ
ਪੰਦਰਾਂ ਦਾ ਪਾਨਾ ਜੀ, ਉਹ ਪੰਦਰਾਂ ਦਾ ਪਾਨਾ ਦਿਓ ਰਾਜੂ
ਅੱਧਾ ਤਾਂ ਅਸਲਾ ਹੋ ਗਿਆ ਨਟਾਂ ਦਾ, ਦੇਖ ਲੈ ਨਟ ਵੀ ਕਿਹੋ ਜਿਹੇ ਇੰਪੋਰਟਡ ਨਟ ਆ ਇਹ।
ਭਾਗੋ ਦਹੀਂ ਪੰਦਰਾਂ ਦਾ ਪਾਨਾ ਯਾਰ।
ਪਾਗੋ।
ਮਿਸਤਰੀ ਐਨ ਪੂਰਾ ਟਚਨ ਕਰਦੀ ਜਗ੍ਹਾ ਵੀ, ਚਾਹੇ ਚੁਟਕੀ ਨਾਲੇ ਗ- ਦਾਣੇ ਗਿਣੇ ਹੁਣ।
ਹਾਂਜੀ
ਇਹ ਜਿਹੜਾ ਹੋਣਾ ਦਾ ਕੰਮ ਉਹਦਾ ਹੋ ਰਿਹਾ ਹੁਣ।
ਲਿਆ
ਲਓ ਜੀ ਫੋਰਮੈਨ ਸਾਹਿਬ।
ਭੋਲੇ ਕੀ ਪੁੱਛਦੇ
ਹੈਂ,
ਭੋਲੇ ਨੂੰ ਆਨਾ
ਟੈਂਕੀ ਟੁੰਕੀ ਐਨ ਚੰਗੀ ਤਰ੍ਹਾਂ ਵਿੱਚ ਕਾਰਬਨ ਕੁਰਬਨ ਪਾਣੀ ਵਾਲੀ ਵੀ ਸਾਫ਼ ਐਨ ਪੂਰੀ। ਚਲੋ ਚੱਲਦੇ ਹਾਂ ਹੁਣ, ਰੇਟਾਂ ਤੁਹਾਨੂੰ ਦਿਖਾਉਂਦੇ ਆ ਅੱਜ ਬੰਦਿਆਂ ਨੇ ਕੀ ਕੰਮ ਕਰਿਆ।
ਉੱਚੇ ਕੰਮ। ਇੱਕ ਆਹ ਲੰਬੂ ਬੰਦਾ ਆਇਆ, ਵੇਖੋ ਕਿੰਨਾ ਲੰਮਾ ਬੰਦਾ।
ਇਹ ਕਿੱਥੇ ਦਾ ਤੇਰੇ ਆਪਣੇ ਪੰਜਾਬੀ ਉਹ ਮੁੰਡਾ ਵੀ ਹੈ?
ਹਾਂ ਪੰਜਾਬੀ।
ਖਾਸੇ ਘਰਾਂ ਗਿਆ ਨਹੀਂ ਉੱਥੇ ਹੈ?
ਹਾਂਜੀ
ਕਿੰਨੇ ਘਰਾਂ ਪੰਜਾਬੀਆਂ ਦੇ?
ਹੈਗੇ ਵੀਹ ਪੰਜੀ ਘਰ
ਠੀਕ ਆ, ਠੀਕ ਆ, ਨਹੀਂ ਵਧੀਆ।
ਭੋਲਿਆ
ਅਸੀਂ ਤਾਂ ਮੈਂ ਤਾਂ ਆਪ ਚਾਹੁੰਦਾ ਮੈਂ ਕਿਹਾ ਯਾਰ ਪੰਜਾਬੀ ਹੋ ਆਵੇ ਕੋਈ।
ਪੰਜਾਬੀ ਬੰਦੇ ਦੀ ਭਾਸ਼ਾ ਵੀ ਸਮਝ ਆਉਂਦੀ, ਦੂਜੇ ਬੰਦੇ ਦੀ
ਹੈਂ, ਭਾਸ਼ਾ ਨਹੀਂ ਬਾਈ, ਕੰਮ ਵੀ ਨਾਲੇ ਇੱਕ ਦੂਜੇ ਦੀ ਉਹ ਵੀ ਮਦਦ ਵੀ ਕਰਦਾ ਪੰਜਾਬੀ ਦਾ ਪੰਜਾਬੀ।
ਇਹ ਕੰਮ ਵੀ ਪੰਜਾਬੀ ਬੰਦਾ ਹੀ ਕਰਦਾ ਵਧੀਆ।
ਚਲੋ ਬਾਕੀ ਕਰੇ ਤੋਂ ਬਾਅਦ ਨਾ ਬਾਈ ਉਹਨੀ ਫਿਟਿੰਗ ਕੱਲ੍ਹ ਨੂੰ ਸ਼ੁਰੂ ਕਰਨਗੇ। ਕੱਲ੍ਹ ਨੂੰ ਸਮਾਨ ਆਊਗਾ, ਇਹ ਗ੍ਰੈਂਡ ਹੋਊਗਾ ਹਨਾ, ਸਲੀਬਾਂ ਵਾਲਾ ਆਊਗਾ ਉਰੇ। ਪਹਿਲਾਂ ਉਹ ਲੱਭਣਾ ਪੈਣਾ ਵੀ ਕੋਈ ਆਊਗਾ, ਜੇ ਤਾਂ ਮੰਨਿਆ ਕੋਈ ਤਾਂ ਠੀਕ ਆ, ਨਹੀਂ ਤਾਂ ਫਿਰ ਲਿਆ- ਲਿਆਉਣਾ ਪੈਣਾ ਫੜ ਕੇ ਕਿਤੇ ਤੇ ਕੋਈ।
ਭਾਵੇਂ ਰੱਸੀ ਨਾਲ ਬੰਨ ਲਏ।
ਹੈਂ, ਉਹ ਆਉਂਦੇ ਨਹੀਂ ਨਾ ਬਾਈ, ਮੂੰਹ ਬਹੁਤ ਬੜਾ ਅੱਡਦੇ ਆ ਫਿਰ।
ਹੂੰ ਐਡਵਾਂਸ ਜ਼ਿਆਦਾ ਮੰਗਦੇ ਆ।
ਹਾਂ, ਹੈੱਡ ਤਾਂ ਨਾਲੇ ਲੈ ਜਾਂਗੇ।
ਹੈਡ ਤੇ ਨਾਲ ਹੀ
ਹਾਂ, ਇਹਨੂੰ ਉੱਥੇ ਜਦੇ ਕਰਵਾ ਕੇ ਜਦੇ ਗੱਡੀ 'ਚ ਧਰ ਲਿਆਵਾਂਗੇ, ਹੈ ਕਿ ਨਹੀਂ? ਇਹਦੇ ਵਾਲਾ ਸਿਸਟਮ ਖਤਮ ਹੀ ਕਰ ਦਾਂਗੇ ਇਹਦਾ ਵੀ, ਕਿਸੇ ਨੂੰ ਉਰੇ ਬੁਲਾਉਣੇ ਦੀ ਲੋੜ ਨਹੀਂ। ਉਹ ਕਿੰਨਾ ਕੁ ਟਾਈਮ ਲੱਗੂਗਾ ਮਿਸਤਰੀ ਸਲੀਬਾਂ ਠੋਕਣ ਨੂੰ?
ਅੱਧਾ ਘੰਟਾ ਮਾਤਰ, ਅੱਧੇ ਘੰਟੇ ਦਾ ਕੰਮ ਸਲੀਪਾਂ ਦਾ।
ਬਸ ਅੱਧੇ ਘੰਟੇ ਠੋਕ ਕੇ ਚੱਲ ਜਾਣਗੇ।
ਬੋਲਿਆ ਨਾਟ ਖੋਲ ਛੇਤੀ, ਚਾਬੀ ਫੜ।
ਚੱਲ ਹੁਣ ਐ ਵੀ ਤਸੱਲੀ ਹੋ ਜੂ ਇੰਜਣ ਦੀ, ਦੇਖਣ ਦੀ ਲੋੜ ਨਹੀਂ ਪਊਗੀ।
ਹਾਂ।
ਬਸ ਹੁਣ ਮਨੀ ਦਾ ਜ਼ਿੰਮੇਵਾਰੀ ਰਹਿ ਜੂ ਮੀਟਰ ਦੇਖਣ ਦੀ।
ਮਣੀ।
ਨਹੀਂ, ਹੁਣ ਨਹੀਂ ਆਪਾਂ ਇਹ
ਨਿਗਾਹ ਮੀਟਰ ਦੀ ਕਦੇ ਵੀ ਤੈਨੂੰ ਮੈਂ ਇਹ ਨਹੀਂ ਕਹਿੰਦਾ, ਮੇਰੇ ਕੋਲ ਨਹੀਂ ਕਹਿੰਦਾ ਮੈਂ, ਜਿਹੜੀ ਮਰਜ਼ੀ ਮਸ਼ੀਨ ਤੇ ਚੱਲ ਜੀ। ਮੈਂ ਤਾਂ ਇੱਕ ਗੱਲ ਕਹਿੰਦਾ ਵੀ ਮੀਟਰ ਦੀ ਨਿਗਾਹ ਲਾਜ਼ਮੀ ਰੱਖਣੀ ਆ, ਚਾਹੇ ਐਲ ਪ੍ਰੈਸ਼ਰ ਬੰਦਾ ਨਾ ਦੇਖੇ, ਗਰਮ ਵਾਲਾ ਮੀਟਰ ਤਾਂ ਜ਼ਰੂਰ। ਹੁਣ ਤਾਂ ਜਿੰਨੀ ਜਿੰਨੀ ਵਾਰ ਨਿਗਾਹ ਕਟਰ ਦੇ ਵਿੱਚ, ਉਨੀ ਨਿਗਾਹ ਇੰਜਣ ਦੇ ਮੀਟਰ ਤੇ ਚਾਹੀਦੀ ਹੈ ਗਰਮ ਵਾਲੇ ਦੇ।
ਐਤਕੀ ਵਾਰ ਹੋ ਗਈ ਵੀਡੀਓ, ਪਤਾ।
ਕਿਉਂ ਆਇਆ ਬਾਈ, ਸਾਰੇ ਪਾਸੇ ਦਾ ਪਾਈਪਾਂ ਤੇ ਪਾਣੀ ਚੱਲਦਾ ਹੈ, ਹੈਂ ਕੋਈ ਪੈਪ ਪਾੜ ਗਿਆ, ਕੋਈ ਗੱਲਬਾਤ ਹੋ ਗਈ, ਤਾਂ ਜਦੇ ਇੰਜਣ ਬੰਦਾ ਕੰਟਰੋਲ ਕਰ ਲਵੇ ਤਾਂ ਬਚ ਜਾਂਦਾ। ਹੁਣ ਸਾਡੇ ਕੋਲ ਕਿਹੜਾ ਪਾੜ ਦੇਣ ਤੇ ਅਸੀਂ ਕਦੇ ਵੀ ਇੰਜਣ ਬਾਈ, ਅੱਜ ਪਹਿਲਾ ਚਾਂਸ ਹੋਇਆ ਜਿਹੜਾ ਜ਼ਿੰਦਗੀ ਦੇ ਵਿੱਚ ਇੰਜਣ ਖੁਲਾ ਕੇ ਦਿੱਤੇ ਕੰਮ ਕਰਾਉਣ ਲੱਗਿਆ, ਨਹੀਂ ਤਾਂ ਕਦੇ ਇੰਜਣ ਕਦੇ ਖੁਲਾਇਆ ਨਹੀਂ। ਆ ਰਾਜੂ, ਆ ਲਵਾ ਦੋ ਹੈਡ ਜਾਂ ਥੱਲੇ। ਜੂ ਕਰਤਾ ਥ੍ਰੈਸ਼ਰ ਫਿੱਟ ਆ, ਪੈ ਗਿਆ ਲੋਕ। ਹਾਂ,
ਹੋਰ ਕਰਤਾ ਪੱਕਾ,
ਬਾ ਠੀਕ ਆ,
ਇਹ ਨਹੀਂ ਹੁਣ ਹਿਲਦਾ।
ਬਾ ਠੀਕ ਆ। ਥ੍ਰੈਸ਼ਰ ਪਾਤਾ ਅੱਜ ਹਨਾ। ਅੱਜ ਥੋੜਾ ਇੰਜਣ ਵਾਲਾ ਬਾਈ ਮਿਸਤਰੀ ਆਉਣ ਕਰਕੇ ਥੋੜਾ ਲੇਟ ਹੋ ਗਿਆ, ਨਹੀਂ ਤੁਹਾਨੂੰ ਬਣਾਈ ਆ ਨਾ ਜਿਹੜੀ ਥ੍ਰੈਸ਼ਰ ਦੀ ਬਣਾਈ ਵੀ ਕਿ ਟਾਇਟ ਕਾਹਦੇ ਵਿੱਚ ਫਸਿਆ ਹੋਇਆ ਕੁਛ, ਪਰਾ ਨਾਲ ਲੱਗਿਆ ਹੋਇਆ ਜੀ।
ਹਜੇ ਤਾਂ ਇੱਧਰ ਸੈਟਿੰਗ ਕਰਨੀ ਹੈ।
ਠੀਕ ਆ, ਠੀਕ ਆ। ਹਾਂ, ਤੁਸੀਂ ਨਾ ਐ ਕਰੋ ਹੁਣ ਰਾਜੂ, ਐਲੀਵੇਟਰ ਦੀ ਤਿਆਰੀ ਕਰੋ। ਹਾਂ, ਨਹੀਂ ਤਾਂ ਅੱਜ ਤੁਹਾਨੂੰ ਥ੍ਰੈਸ਼ਰ ਦਾ ਨਾ ਸੈਟਿੰਗ ਆ ਜਿਹੜੀ ਥ੍ਰੈਸ਼ਰ ਦੀ, ਇਹ ਦੱਸਣੀ ਦੱਸ ਦਿੰਦੇ ਆ ਨਾ ਆਪਣੇ ਵੀਡੀਓ ਦੇ ਵਿੱਚ, ਪਰ ਅੱਜ ਸਿਸਟਮ ਥੋੜਾ ਜਿਹਾ ਉਧਰ ਇੰਜਣ ਦੇ ਹੋਣ ਕਰਕੇ ਲੇਟ ਹੋ ਗਿਆ, ਨਹੀਂ ਤਾਂ ਅੱਜ ਇਹਦੀ ਜਿਹੜੀ ਬਣਾਈ ਆ ਨਾ ਕਰਕੇ ਨਾਲੇ ਤੁਹਾਨੂੰ ਦਿਖਾਉਂਦੇ ਬਾਈ ਹਨਾ।
ਹਾਂਜੀ ਹਾਂਜੀ, ਆਹ ਸੂਈ ਪਾ
ਕੋਈ ਬਾਸਕਟ ਨੂੰ ਕੱਟ ਨਹੀਂ ਲਾਇਆ, ਕੋਈ ਕੁਛ ਨਹੀਂ ਕਰਿਆ, ਬਸ ਮਾੜਾ ਜਿਹਾ ਗ੍ਰਾਈਂਡਰ ਗੈਲ ਹਨਾ, ਪੱਤੀਆਂ ਜਿਹੀਆਂ ਜਿਹੜੀਆਂ ਉੱਤੇ ਇਹ ਜਰਜੀ ਲੱਗੀ ਹੋਈ ਸੀ ਉਹ ਕੇਰਾਂ ਸਾਫ਼ ਕਰਤੀਆਂ, ਕੁਛ ਨਹੀਂ ਕਰਿਆ ਹੈਗਾ। ਬਾਰਾਂ ਨਵੀਆਂ ਲਾਈਆਂ, ਤੁਹਾਨੂੰ ਮਾਲ ਵੀ ਦਿਖਾਵਾਂਗੇ, ਸੈਟਿੰਗ ਵੀ ਦਿਖਾਵਾਂਗੇ ਸਾਰੀ। ਬਾਕੀ ਹੁਣ ਤਾਂ ਇਹਦਾ ਕੰਮ ਲਗਭਗ ਫਾਈਨਲ ਆ, ਨੇੜੇ ਉਹ ਆ। ਐਲੀਵੇਟਰ ਦੀ ਤਿਆਰੀ ਕਰ ਲਓ ਰਾਜੂ ਇਹਦੇ ਬਾਅਦ, ਹੈ ਕਿ ਨਹੀਂ? ਐਲੀਵੇਟਰ ਲਾ ਕੇ ਬਾਫੇ ਦਾ ਗੇੜਾ ਹੈ।
ਆਹੀ ਲਾਉਣ ਲੱਗੇ ਜੀ, ਐਲੀਵੇਟਰ ਚੜਾਉਣਾ, ਕਿਉਂਕਿ ਉਹ ਫਿਰ ਆਪਾਂ ਸਾਰੇ ਚੰਗੀ ਤਰ੍ਹਾਂ ਆ ਬਾਈ ਦੀ ਬੂਟੀ।
ਹੋਰ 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 ਬਾਕੀ ਇੰਜਣ ਦਾ ਕੰਮ ਆ ਜੇ ਨਾ, ਕੱਲ ਨੂੰ ਦਿਹਾੜੀ ਲੱਗ ਜੂ, ਪਰਸੋਂ ਨੂੰ ਸਟਾਰਟ ਕਰ ਦਾਂਗੇ। ਬਾਕੀ ਦੇਖੋ ਨਾ ਟਾਈਮ ਤੇ ਵੀ ਮਾਲਕ ਕੀ ਕਰਾਉਂਦਾ। ਮੈਂ ਤਾਂ ਕਹਿੰਦਾ ਵੀ ਐਤਕੀ ਸਰ ਜਾਂਦਾ, ਐਤਕੀ ਬਾਈ ਖਰਚਾ ਹਨਾ ਖਾਸਾ, ਤੁਹਾਨੂੰ ਪਤਾ ਵੀ ਨਵੀਂ ਲੈਣ ਦੇ ਵਿੱਚ ਵੀ ਘੱਟੋ ਘੱਟ ਵੀ ਲੱਖ ਡੇਢ ਲੱਖ ਰੁਪਈਏ ਜਿਹੜਾ ਸਾਂਭਿਆ ਹੋਇਆ ਸਾਰਾ ਉਹਦੇ ਵਿੱਚ ਲੱਗ ਗਿਆ। ਤਾਂ ਲੱਗਣ ਤੋਂ ਬਾਅਦ ਫਿਰ ਥੋੜਾ ਜਿਹਾ ਪੋਜੀਸ਼ਨ ਬੰਦਿਆਂ ਮੁੰਦਿਆਂ ਨੂੰ ਐਡਵਾਂਸ ਦਿੱਤੇ ਸਾਰਿਆਂ ਨੂੰ ਨਾ, ਕੁਛ ਕਿਸੇ ਕਹਿੰਦੀ ਵੀਹ, ਕਿਸੇ ਕਹਿੰਦੀ ਤੀਹ, ਕਿਸੇ ਕਹਿੰਦੀ ਦਸ, ਵੀ ਸਿਸਟਮ ਆ ਜਿਹੜਾ ਸਾਰਾ ਬਹੁਤ ਸਰਕਲ ਟਾਈਟ ਹੋਇਆ ਪਿਆ ਤਾ, ਇੰਨਾ ਵੀ ਟੈਨਸ਼ਨ ਦੀ ਨਾ ਇੰਜਣ ਦੀ। ਤਾਂ ਚਲੋ ਮਾਲਕ ਜੇ ਕਹਿੰਦੇ ਕੋਈ ਕਰਾਉਂਦਾ ਚੰਗਾ ਹੀ ਕਰਾਉਂਦਾ। ਗਾਹਾਂ ਆਪਣਾ ਵੀਰ ਇੱਕ ਨਾ ਭਰਾ ਆਪਣਾ, ਉਹਨੇ ਜਦੇ ਬਾਈ ਨੇ ਹਨਾ ਸਪੋਰਟ ਕਰੀ, ਕਹਿੰਦਾ ਵੀ ਨਿੰਦਰਾ ਤੂੰ ਇੰਜਣ ਦਾ ਕੰਮ ਕਰਾ, ਵੀ ਇੰਜਣ ਦਾ ਕੱਚਾ ਨਾ ਰੱਖੀ, ਪੈਸੇ ਜਿੰਨੇ ਤੈਨੂੰ ਲੋੜ ਆ ਮੇਰੇ ਤੇ ਲੈ ਜਾ, ਸੀਜ਼ਨ ਦੇ ਬਾਅਦ ਦੇਣੇ ਬਾਅਦ ਦੇ ਦੀ, ਅਗਲੇ ਸੀਜ਼ਨ ਦੇ ਬਾਅਦ ਦੇਣੇ ਅਗਲੇ ਦੇ ਬਾਅਦ ਦੇ ਦੀ। ਇਹ ਚੀਜ਼ਾਂ ਨਾਲ ਨਾ ਬਾਈ ਵੀ ਨਾਲ ਖੜ ਜਾਂਦਾ ਨਾ ਜਦੋਂ ਵੀਰ ਭਰਾ ਕੋਈ, ਤਾਂ ਬਹੁਤ ਖੁਸ਼ੀ ਹੁੰਦੀ ਹੈ।
ਬਾਕੀ ਰੇਡੀਏਟਰ ਲਿਆਉਣਾ ਤਾਂ ਇਹਦਾ ਰੇਡੀਏਟਰ ਹਨਾ ਵਿੱਚ ਪਿੱਛੇ ਜੇ ਲੀਕ ਹੋਇਆ ਤਾਂ ਅਸੀਂ ਲੈ ਕੇ ਗਏ ਤੇ ਸ਼ਿਵਪੁਰੀ, ਉੱਥੇ ਇਹਦੀ ਟੈਂਕੀ ਟੂੰਕੀ ਪਟਾ ਕੇ ਸਾਰਾ ਐਨ ਇਹ ਸਾਫ਼ ਕਰਾਇਆ। ਤਾਂ ਜਿਹੜੀ ਮਿਸਤਰੀ ਤਾਂ ਕਹਿੰਦਾ ਵੀ ਰੇਡੀਏਟਰ ਨਵਾਂ ਪਾਇਓ, ਕਹਿੰਦਾ ਵੀ ਰੇਡੀਏਟਰ ਨਾ ਇਹ ਪਾਇਓ, ਵੀ ਇਹਦੇ ਵਿੱਚ ਨਾ ਕਈ ਨਾਲੀਆਂ ਕਹਿੰਦਾ ਬੰਦ ਕਰੀਆਂ ਹੋਈਆਂ ਪਹਿਲਾਂ ਤੇ ਹੀ, ਕੁਛ ਇੱਕ ਦੋ ਕੁ ਉਹਨੇ ਕਰਤੀਆਂ ਨੇ ਉਦੋਂ ਜਿਹੜੀਆਂ ਲੀਕ ਤੀਆਂ। ਆਹ ਚੀਜ਼ਾਂ ਕਰਕੇ ਬਾਈ ਰੇਡੀਏਟਰ ਹਨਾ ਜਿਹੜਾ ਖਰਾਬ ਹੁੰਦਾ। ਆਹ ਦੇਖੋ ਇੱਧਰ ਜਿਵੇਂ ਮਿੱਟੀ ਆ ਨਾ ਥੱਲੇ ਪਈ ਹੋਈ, ਇਹ ਆਉਂਦੀ ਪਤਾ ਨਹੀਂ ਕਿੱਥੇ ਨੂੰ ਆ, ਨਾਲੇ ਜਿਹੜਾ ਜਾਲੀ ਸਾਰੇ ਪਾਸੇ ਤੇ ਬੰਦ ਹੁੰਦੀ ਆ, ਇਹ ਪਤਾ ਨਹੀਂ ਕਿੱਥੇ ਤੇ ਆਉਂਦੀ ਆ। ਬਾਕੀ ਹੁਣ ਇਹਨੂੰ ਧੋ ਕੇ ਕੱਲ ਨੂੰ ਦੇਖਾਂਗੇ ਨਾ, ਮਿਸਤਰੀ ਨੂੰ ਦਿਖਾ ਲਾਂਗੇ। ਜੇ ਤਾਂ ਇਹ ਮਿਸਤਰੀ ਨੇ ਓਕੇ ਕਰਤਾ ਵੀ ਚੱਲ ਜੂਗਾ, ਠੀਕ ਆ, ਨਹੀਂ ਤਾਂ ਫੇਰ ਬਾਈ ਇਹ ਵੀ ਪਾਉਣਾ ਪੈਣਾ ਨਾ, ਵੀ ਇਹ ਵੀ ਸਾਲਾ ਬਾਰਾਂ ਤੇਰਾਂ ਹਜ਼ਾਰ ਦਾ ਆਉਂਦਾ। ਮੈਨੂੰ ਤਾਂ ਇਹਦਾ ਉਹ ਪੰਜ ਛੇ ਹਜ਼ਾਰ ਦਾ ਹੋਊਗਾ ਜਿਵੇਂ ਕਾਰਾਂ ਕੂਰਾਂ ਦਾ ਹੁੰਦਾ। ਪਰ ਇਹ ਵੀ ਰੇਡੀਏਟਰ ਦੀ ਕਿਤੇ ਕੀਮਤ ਪਤਾ ਕਰੀ, ਕਹਿੰਦੇ ਸੀ ਤੇਰਾਂ ਹਜ਼ਾਰ ਦਾ, ਵਿੱਚ ਕੱਟ ਕੇ ਇਹ ਚਾਰ ਹਜ਼ਾਰ ਦਾ ਵਿੱਚ ਕੱਟਿਆ ਜਾਂਦਾ। ਬਾਕੀ ਦੇਖਦੇ ਆ ਚਲੋ ਜੇ ਸਰਕਲ ਕੋਈ ਹੁੰਦਾ ਦਿਖਿਆ। ਬਾਕੀ ਉਹਦੀ ਜਾਲੀ ਲੱਗਿਆ ਬਣਾਉਣ ਅੱਜ ਇੰਜਨ ਵਾਲੀ। ਇੱਧਰ ਫੋਰਮੈਨ ਸਾਹਿਬ ਆਪਣੇ ਲੱਗੇ ਹੋਏ ਫਰੇਮ ਪਾਉਣ ਵੀ ਹਨਾ। ਜਿਹੜੀ ਆਪਾਂ ਕਹਿੰਦੇ ਵੀ ਜਾਲੀ ਜਾਲੀ, ਅੱਜ ਉਹ ਜਾਲੀ ਦੀ ਰੱਖਿਆ ਨਹੀਂ ਪੱਥਰ। ਬਾਕੀ ਤੁਹਾਨੂੰ ਦਿਖਾਵਾਂਗੇ ਨਾ, ਸਾਰਿਆਂ ਤੋਂ ਅਲੱਗ ਜਾਲੀ ਹੋਊਗੀ ਆਪਣੀ। ਆਪਾਂ ਵੀਡੀਓ ਦੇ ਵਿੱਚ ਦੇਖਦੇ ਆ ਨਾ, ਕਿਸੇ ਦੀ ਜਾਲੀ ਮੂਹਰੇ ਦੇ ਪਿੱਛੇ ਨੂੰ ਚੱਕ ਹੁੰਦੀ ਆ, ਕਿਸੇ ਦੀ ਮੂਹਰੇ ਦੇ ਪਿੱਛੇ ਨੂੰ, ਪਿੱਛੇ ਦੇ ਮੂਹਰੇ ਚੱਕ ਹੁੰਦੀ ਆ। ਸਾਰਿਆਂ ਦਾ ਆਪਣਾ ਆਪਣਾ ਉਲਟਾ ਹਨਾ ਉਹ ਆ ਵੀ ਜਿਉਂ ਜਿੱਦਾਂ ਸੈੱਟ ਲੱਗੀ ਉਦਾਂ ਉਦਾਂ ਅਗਲੇ ਨੇ ਬਣਾ ਲਈ ਹਨਾ। ਆਪਾਂ ਜਿਹੜੀ ਹੁਣ ਜਾਲੀ ਆ, ਗੁਰਵਿੰਦਰ ਸਿੰਘ ਕਿਵੇਂ ਆ?
ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹੱਥ ਕਾਲਿਆਂ ਦਾ ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ ਹੈਗੀ।
ਕੋਈ ਨਹੀਂ ਜੀ, ਹੁਣ ਕੰਮ ਲੱਗੇ।
ਹੁਣ ਮੇਰੀ ਹੋ ਗਿਆ ਓਕੇ ਆ ਹੈ, ਲਾ ਦਈਏ ਫਿਰ, ਜੜ ਦਈਏ, ਪੱਕੇ ਕਰ ਦਈਏ ਹੈਂ?
ਹੂੰ ਹੂੰ ਉਹ ਕਰਤਾ ਇਹਦਾ, ਕਰਤਾ ਇਹਦਾ।
ਬਸ ਠੀਕ ਆ। ਕਿਵੇਂ ਬਣਾਉਂਗਾ ਫੋਰਮੈਨ ਫਿਰ ਇਹ?
ਇਹ ਐਂ ਦੋਏ ਖਿੜਕੀਆਂ ਐ ਖੁੱਲਦੀਆਂ ਚਾਹੇ ਮ- ਜੇ ਇੰਜਣ ਤੇ ਕੱਪੜਾ ਮਾਰਨਾ, ਇੱਧਰਲੀ ਚੱਕ ਕੇ ਉੱਧਰ ਸਿੱਟ ਦੇ।
ਆਪਣੇ ਆਪਣੇ ਅੰਦਾਜ਼ ਚ ਬਣਾ ਦੇ ਹੁਣ ਵੀ ਤੈਨੂੰ ਅਗਲਾ ਆਰਡਰ ਦੇ ਵੀ। ਹਾਂ ਹਾਂ,
ਇੰਜਣ ਸਾਫ਼ ਹੋ ਗਿਆ, ਦੂਈ ਚੱਕ ਕੇ ਇੱਧਰ ਸਿੱਟ ਦੇ ਰੇਡੀਏਟਰ ਦਾ।
ਰੇਡੀਏਟਰ ਦਾ ਕਰਨਾ ਤਾਂ ਉੱਧਰ ਉੱਧਰ ਹੈ।
ਹਾਂ, ਉੱਧਰਲਾ ਕੱਪੜਾ ਮਾਰਨਾ।
ਬਸ ਠੀਕ ਆ। ਅੱਜ ਲਾਈਟ ਵੀ ਮੈਨੂੰ ਲੱਗਦਾ ਲਾਸਟ ਦਿਨ ਆ ਬਾਈ ਅੱਜ ਹਨਾ, ਵੀ ਲਾਈਟ ਨੇ ਵੀ ਇੰਨਾ ਵਧੀਆ ਸਾਡਾ ਮਾਲਕ ਨੇ ਨਾ ਸਾਥ ਦਿੱਤਾ ਵੀ ਜਿੱਦਣ ਦੇ ਅਸੀਂ ਆਏ ਆ ਉਦਣ ਦੀ ਲਾਈਟ ਦਿਨੇ ਆਉਂਦੀ ਆ, ਦਿਨ ਚ ਆਉਂਦੀ ਆ। ਸਾਰਾ ਕੰਮ ਕਰਨਾ ਐਨ ਵਧੀਆ, ਬਾਬੇ ਦੀ ਕਿਰਪਾ ਕਾ ਹੋ ਗਿਆ। ਆਹ ਰਹਿ ਗਿਆ ਤਾਂ ਇੱਕ ਫੇਰ ਹੋਰ ਪਹਿਲਾਂ ਜਾਲੀ ਇਹ ਤੂੜੀ ਇਹ ਚਾਦਰ ਸਾਰੀ ਫੇਰ ਤੂੰ ਉਹ ਮੰਦੇ ਕਰ ਦੇਣੀ ਭਾਫ ਹੈ, ਜਿਵੇਂ ਇਹ ਕਰਦੇ ਇੱਧਰਲੇ ਲੋਕਲ।
ਹਾਂ ਹੂੰ
ਆਹ ਵਧੀਆ ਠੀਕ ਆ, ਨਹੀਂ ਉਹ ਪੱਲੀਆਂ ਸੂੰਦੇ ਫਿਰੀ ਜਾਂਦੇ ਹੈ ਕਿ ਨਹੀਂ?
ਕਿਹੜਾ ਸੁਣਦਾ ਫਿਰ ਜਾਊਗਾ ਹੁਣ।
ਹਾਂ ਆਹ ਕੁਛ ਨਹੀਂ ਹੈਗਾ, ਵਧੀਆ ਹੋ ਗਿਆ।
ਟਾਈਮ ਹੈਗਾ ਤਾਂ ਕੰਮ ਹੋ ਗਿਆ, ਤਸੱਲੀ ਵਾਲਾ ਕੰਮ ਹੋ ਗਿਆ, ਉਹ ਤਸੱਲੀ ਵਾਲਾ ਹੋ ਗਿਆ।
ਮੈਂ ਤਾਂ ਆਪ ਕਹਿੰਦਾ ਹੈ। ਹੋਰ ਮੈਂ ਤਾਂ ਕਹਿੰਦਾ ਉਹਨੂੰ ਵੀ ਬੰਦੇ ਕਰ ਦਈਏ ਪਰੇ,
ਦੇਖਦੇ ਹਾਂ, ਉਹ ਚਾਦਰ ਆ ਜਾਵੇ, ਉਹ ਕਹਿੰਦਾ ਆਜੂ ਇੱਕ ਦੋ ਦਿਨ ਚ ਮਿਲ ਗਈ, ਉਹ ਵੀ ਲਿਆ ਕੇ ਲਾ ਦਾਂਗੇ।
ਹੋਰ ਪੱਕਾ ਕੰਮ ਹੋ ਜੂਗਾ ਕਿ ਨਹੀਂ?
ਪੱਕਾ ਕੰਮ ਹੋ ਗਿਆ।
ਜਿਵੇਂ ਮਰਜ਼ੀ ਟਾਹਣੀ ਟੂਣੀ ਨਹੀਂ, ਚਾਦਰ ਜੀ ਤੇਰੇ ਇੱਥੇ ਦਰਚਿੰਗਾਂ ਜੀ ਕੰਡੇ ਕਿੱਕਰ 'ਚ ਫਸ ਗਈ ਕਿਤੇ ਰਹਿ ਜਾ ਕਰਨੀ, ਲੱਭਦੇ ਫਿਰੀ ਜਾਇਆ ਕਹਿੰਦੇ ਤਰਪਾਲ ਕਿੱਥੇ ਛੱਡ ਜਾਂਦੀ।
ਤਰਪਾਲ ਪਾਟੀ ਜਾਣੀ ਹੈ। ਹੂੰ ਤਰਪਾਲ ਕਿੱਥੇ ਆ?
ਚਲੋ ਬਾਕੀ ਇਹ ਜਾਲੀ ਆ ਨਾ ਜਿਹੜੀ ਦੋ ਪਾਸਿਓਂ ਚੱਕਦੀ ਕਰਨੀ, ਜਿਵੇਂ ਰੇਡੀਏਟਰ ਦੀ ਜਾਲੀ, ਰੇਡੀਏਟਰ ਦੀ ਸਫਾਈ ਕਰਨੀ ਆ ਨਾ, ਉਹ ਰੇਡੀਏਟਰ ਅਲੱਗ ਹੋਇਆ ਕਰੂਗਾ। ਜਿਵੇਂ ਇੱਧਰਲਾ ਪਾਸਾ ਚੱਕਣਾ ਕੋਈ ਸਲਾਂਸਰ ਵਾਲੇ ਪਾਸੇ ਤੇ ਕੋਈ ਦੇਖਣਾ, ਉਹ ਅਲੱਗ ਹੋਇਆ ਕਰੂਗਾ। ਦੋ ਪੋਰਸ਼ਨਾਂ ਜਾਲੀ ਬਣਾਵਾਂਗੇ ਇਹ, ਬਾਕੀ ਤੁਹਾਨੂੰ ਦਿਖਾਵਾਂਗੇ। ਹੋ ਚਾਚਾ
ਵਧੀਆ ਵੀਰੇ, ਵਧੀਆ ਜੀ।
ਦੇਖੀ ਨੂਣੇ ਘੋਲ ਘੋਲ ਪਾਈ ਜਾਣਾ ਡੱਬਿਆਂ 'ਚ।
ਹੱਥ ਤੇ ਕੀ ਕਰਾ ਲਿਆ?
ਉਹ ਹੱਥ ਮੁੱਚ ਗਿਆ ਜੀ ਸਾਲਾ ਤੋਂ।
ਹਾਂ, ਅੱਧਾ ਚੱਲਿਆ ਵੀ ਨਹੀਂ, ਤਾਂ ਟਰਾਲੀ ਬਣਾਈ ਵੀ ਨਹੀਂ, ਪਹਿਲਾਂ ਹੀ ਮੁੱਚ ਗਿਆ ਇਹ।
ਹੋ ਜਾਣਾ ਚਾਲੂ ਇਹਨੇ ਦਾ।
ਹੈਂ?
ਲੈ ਬਈ।
ਆ ਵੀ ਚਾਚਾ ਦੁਬਈ ਵਾਲਿਆ ਕਿਵੇਂ ਆ? ਹਾਂ, ਹੁਣ ਆ ਲੱਗ ਲਾਉਣਾ ਹੈਂ?
ਪੇਚ ਲਾ ਦਈਏ, ਪੇਚ ਲਾ ਦਈਏ, ਕੱਚਾ ਕੰਮ ਨਹੀਂ ਛੱਡਣਾ।
ਨਾ ਨਾ, ਪੱਕੇ ਕੰਮ ਪੱਕੇ। ਚਾਚਾ ਦੁਬਈ ਵਾਲਾ, ਇੱਕ ਚੱਕਲਾਂ ਵਾਲਾ, ਇੱਕ ਦੁਬਈ ਵਾਲਾ, ਦੋ ਚਾਚੇ ਆ ਸਾਡੇ ਕੋਲ, ਇੱਕ ਅੰਕਲ ਵੀ ਆ। ਬਰਮਾ ਖਰਾਬ ਹੋ ਗਿਆ ਚਾਚੇ ਦਾ,
ਨਹੀਂ,
ਸਪੀਡ ਘੱਟ ਕਰ ਇਹਦੀ ਫਿਰ।
ਓਕੇ ਆ।
ਲੈ ਵੀ ਟੁੱਟ ਗਿਆ, ਪੁਰਾਣਾ ਦਾ ਟੁੱਟ ਗਿਆ।
ਲੱਗ ਗਿਆ। ਲੈ, ਬਸ ਹੋ ਗਿਆ ਤਾਂ ਇਹ।
ਉੱਪਰ ਥੋੜੀ ਮਾਰ ਝੰਡ ਕਰਦੇ ਹੁਣ, ਝੰਡ ਕਰਦੇ ਉੱਪਰ ਦੇ ਹੁਣ।
ਉਹ ਇੱਥੇ ਜਾਲੀ ਦੇ ਦਿੰਦਾ ਚਾਚਾ ਥੱਲੇ, ਉਹ ਚੋਂ ਪੀਸ ਜਿਹੜਾ ਉਧੜਿਆ ਮੂਹਰੇ, ਇੱਥੇ ਪੀਸ ਰੱਖ ਕੇ ਨਟ ਲਾ ਦੇ ਨਾਲ।
ਹਾਂਜੀ, ਹਾਂ ਹਾਂ ਹੋ ਗਿਆ।
ਹੁਣ ਤਾਂ ਪੇਜ ਲਾਤਾ ਇਹਨੇ,
ਨਾ ਇਹਨੇ ਖਿੱਚ ਲੈਣੀ ਆ ਉਰੇ ਚਾਦਰ ਨੇ ਜਾਲੀ।
ਉਹ ਕੋਈ ਗੱਲ ਨਹੀਂ, ਹੋਰ ਲੱਗਣਾ ਚਾਦਰ ਨਾਲ ਲਾ ਦੇਣਾ।
ਆਹ ਇੰਨਾ ਕੁ ਪੀਸ ਪਾ ਗਿਆ ਉਹ ਲੱਗਿਆ।
ਬਾਈ ਨੇ ਮੋਟਰ ਨਾਲ ਅੰਦਰ ਲਾਤਾ ਹੈ ਧੋ ਕੇ।
ਹਾਂ ਜੀ ਹਾਂ, ਕਰਤਾ ਮੋਟਰਸਾਈਕਲ।
ਬਾਕੀ ਆਪਣੇ ਹਵਾ ਵਾਲੀ ਟੈਂਕੀ ਹੈ ਨਾ ਪੁਰਾਣੀ ਮਸ਼ੀਨ ਦੀ ਲੀਕ ਦੀ ਫੋਰਮਾ, ਟਾਂਕਾ ਵਧੀਆ ਲੱਗ ਗਿਆ।
ਵਧੀਆ ਵਧੀਆ ਵਧੀਆ।
ਹੈਂ, ਇੱਥੇ ਤੇ ਬਾਈ ਦਾ ਗਲ ਜਿਹਾ ਟੁੱਟ ਗਿਆ ਤਾਂ ਅਸੀਂ ਕਿਹਾ ਪਤਾ ਨੀ ਕਾਹਤੋਂ ਨਹੀਂ ਹੌਰਨ ਚੱਲਦੇ, ਅਸੀਂ ਇੰਜਣ ਦਾ ਕਸੂਰ ਕੱਢੀ ਗਏ ਵੀ ਕੰਪਰੈਸਰ ਖਰਾਬ ਹੋ ਗਿਆ।
ਹੂੰ,
ਪਰ ਕੱਲ ਮੈਂ ਪਾਈਪ ਜਿਹਾ ਲਾ ਕੇ ਦੇਖਿਆ ਤੇ ਖੜੇ ਖੜੇ ਨੇ ਹੋਰ ਤਾਂ ਟਾਂਕਾ ਜਿਹਾ ਹੀ ਟੁੱਟਿਆ।
ਇਹ ਆ ਚੱਕਰ ਆ।
ਦੇਖਿਆ, ਮੈਂ ਕਿਹਾ ਇਹ ਤਾਂ ਟਾਂਕਾ ਹੀ ਟੁੱਟ ਗਿਆ ਯਾਰ। ਹੁਣ ਇੱਕ ਇਹੋ ਜਿਹੀ ਫਰੇਮ ਹੋਰ ਬਣੂਗੀ ਹੈ ਨਾ। ਚਲੋ ਮਿਲਦੇ ਆ ਫਿਰ, ਦਿਖਾਵਾਂਗੇ ਤੁਹਾਨੂੰ ਹਨਾ ਕੱਲ ਨੂੰ ਨੈਕਸਟ ਵੀਡੀਓ ਦੇ ਵਿੱਚ ਵੀ ਮਿਸਤਰੀ ਨੇ ਆਪਣਾ ਹੈੱਡ ਸਾਰਾ ਪੱਟ ਲਿਆ, ਇੰਜਣ ਪੱਟਣ ਤੋਂ ਬਾਅਦ ਕਿੱਥੇ ਤੋਂ ਸਮਾਨ ਲਿਆਉਂਦੇ ਆ ਹਨਾ, ਸਾਰਾ A to Z ਤੁਹਾਨੂੰ ਵੀਡੀਓ ਦੇ ਵਿੱਚ ਨਾ ਦਿਖਾਵਾਂਗੇ। ਵੀ ਇਹ ਵੀ ਜ਼ਰੂਰੀ ਦਾ ਬਈ ਹਨਾ। ਇੱਕ ਤਾਂ ਦਿਲ ਕਹਿੰਦਾ ਤਾਂ ਵੀ ਯਾਰ ਛੱਡ ਪਰੇ ਚਲਾ ਦਈਏ ਇੱਕ ਨੇ, ਪਰ ਇੱਕ ਦਿਲ ਨਹੀਂ ਮੰਨਿਆ ਹੈਗਾ। ਇੱਕ ਦਿਲ ਕਹਿੰਦਾ ਵੀ ਨਹੀਂ ਯਾਰ ਕਣਕ ਦਾ ਸੀਜ਼ਨ ਆ ਨਾ, ਕੋਈ ਗਰਮੀ ਜ਼ਿਆਦਾ ਹੁੰਦੀ ਆ ਕਣਕ ਦੇ ਸੀਜ਼ਨ ਦੇ ਵਿੱਚ, ਵੀ ਜੇ ਕਿਤੇ ਗਰਮ ਹੋਣ ਲੱਗ ਗਿਆ ਨਾ ਫਾਇਦਾ ਕੋਈ ਨਹੀਂ ਹੈਗਾ, ਦਰਖਤ ਲੱਭਦੇ ਫਿਰੀ ਜਾਇਆ ਕਰਾਂਗੇ ਛਾਵਾਂ ਦੇ ਵਿੱਚ। ਚਲੋ ਬੰਦਿਆਂ ਦੇ ਬਾਈ ਮਖੌਲ ਕਰਦੇ ਸੀ ਨਾ, ਜੇ ਮੇਰੇ ਕਿਸੇ ਵੀਰ ਨੂੰ ਗੁੱਸਾ ਲੱਗਿਆ ਮੰਨੀ ਨੂੰ ਕਹਿੰਦੇ ਵੀ ਹਨਾ ਮਖੌਲ ਤਾਂ ਚਲੋ ਜਿਹੜਾ ਹੋਣਾ ਹੈ ਤਾਂ ਮੇਰੇ ਕਰਮਾਂ ਦੇ ਵਿੱਚ ਨਾ ਲਿਖਿਆ ਹੋਇਆ ਬਾਈ, ਉਹ ਮੇਰੇ ਨਾਲ ਹੋਣਾ ਹੀ ਹੋਣਾ, ਉਹ ਕੋਈ ਕਿਸੇ ਦਾ ਨਾ ਟਾਲ ਨਹੀਂ ਸਕਦਾ। ਬਾਕੀ ਉਹ ਤਾਂ ਹਾਸੀ ਮਜ਼ਾਕ ਚੱਲਦਾ ਰਹਿਣਾ ਸਾਡਾ ਹਨਾ ਸਾਰਿਆਂ ਦਾ। ਵਧੀਆ ਸਾਡਾ ਸਟਾਫ ਮੈਂਬਰ ਸਾਰਾ ਵਿੱਚੇ ਗੁਰਵਿੰਦਰ ਤੂੜੀ ਵਾਲੇ ਹੋ ਗਏ, ਵਿੱਚੇ ਸਾਡੇ ਬੰਦੇ ਹੋ ਗਏ। ਬਾਕੀ ਇੱਕ ਬੰਦਾ ਸਾਡਾ ਪੰਜਾਬ ਗਿਆ ਹੈ ਬਚਿੱਤਰ ਸਿਆਂ, ਉਹਦੀ ਹਨਾ ਘਰ ਵਾਲੀ ਥੋੜ੍ਹੀ ਜਿਹੀ ਢਿੱਲੀ ਹੋ ਗਈ ਸੀ, ਉਹ ਵੀ ਅੱਜ ਹੁਣ ਫੋਨ ਲਾਇਆ ਤਾਂ ਉਹਨੇ ਵੀ ਕੱਲ੍ਹ ਨੂੰ ਸਵੇਰੇ ਚੜ੍ਹ ਜੂਗਾ ਜਾਂ ਕੱਲ੍ਹ ਨੂੰ ਸ਼ਾਮ ਨੂੰ ਚੜ੍ਹ ਜੂਗਾ, ਨਹੀਂ ਪਰਸੋਂ ਸਵੇਰੇ ਚੜ੍ਹ ਜੂਗਾ। ਮੈਂ ਕਿਹਾ ਚੱਲ ਜਾਇਆ ਯਾਰ ਹਨਾ ਵਿਹਲੇ ਤੇ ਵੀ ਚੱਲ ਇਹ ਵੀ ਚੀਜ਼ਾਂ ਜ਼ਰੂਰੀ ਆ ਨਾ ਬਈ ਆਪਣੇ ਤੇ ਕਿਹੜਾ ਆਪਾਂ ਕਿਹੜਾ ਰੱਬ ਆ ਵੀ ਜੇ ਬੰਦਾ ਨਾਲ ਲਿਆਂਦਾ ਤਾਂ ਉਹਨੂੰ ਉਹ ਕਰੀਏ। ਕਹਿੰਦਾ ਬਾਈ ਜਾਣਾ ਘਰ ਨੂੰ ਇੱਕ ਵਾਰ ਕਿਹਾ, ਮੈਂ ਕਿਹਾ ਜਾ ਯਾਰ ਕੋਈ ਗੱਲ ਨਹੀਂ, ਜਾਂ ਤੂੰ ਮੇਰੇ ਨਾਲ ਮਾੜਾ ਟਾਈਮ 'ਚ ਆ ਕੇ ਵਿੱਚ ਆ ਕੇ ਖੜਿਆ ਨਾ ਵੀ ਮੈਂ ਤੇਰੇ ਨਾਲ ਕਾਹਤੇ ਨਹੀਂ ਖੜੂ ਬਾਈ ਯਾਰ। ਕੋਈ ਬੰਦਾ ਨਹੀਂ, ਸਾਰੇ ਬੰਦੇ ਜਵਾਬ ਦੇ ਕੇ ਤੇ ਮੈਨੂੰ ਹਨਾ ਵੀ ਉਹ ਸੀਜ਼ਨ ਦੇ ਵਿੱਚ ਉਹ ਵਿਚਾਰਾ ਰਿਪੇਅਰ ਕਰਾਉਣ ਆ ਗਿਆ ਤੇ ਮੇਰੇ ਕੋਲ ਦੇਖ ਲਓ ਤੁਸੀਂ ਦੋ ਸੌ ਕਿਲੋਮੀਟਰ ਪਰ ਤੇ ਸਾਜਰੇ ਦਸ ਨੌ ਦਸ ਵਜੇ ਘਰੇ ਪਹੁੰਚ ਗਿਆ ਤਾਂ ਵੀ ਬਾਈ ਮੈਂ ਰਿਪੇਅਰ ਕਰਾਉਣਾ, ਵੀ ਰਿਪੇਅਰ ਸੀਜ਼ਨ ਨਹੀਂ ਮੇਰੇ ਤੇ ਲੱਗਣਾ। ਬਹੁਤ ਵਧੀਆ ਗੱਲ ਕਰੀ ਸੀ ਉਹ ਬੰਦੇ ਨੇ। ਚਲੋ ਬਾਕੀ ਮਾਲਕ ਦੀ ਮੌਜ ਆ ਹਨਾ, ਜੋ ਵੀ ਮਾਲਕ ਕਰਾਉਂਦਾ ਕੁਛ, ਮੈਂ ਤਾਂ ਕਹਿੰਦਾ ਵੀ ਬਸ ਜੋ ਕੁਛ ਮਰਜ਼ੀ ਕਰਾਈਏ, ਸ਼ੁਕਰਾਨੇ ਜੋਗਾ ਰੱਖੇ ਹਨਾ, ਉਹਦੇ ਮਹਾਰਾਜਾ ਦੇ ਵਿੱਚ ਰਹੀਏ, ਵਧੀਆ ਕਾਰੋਬਾਰ ਆ ਸਭ ਦਾ ਹਨਾ, ਸੈੱਟ ਰਹੇ। ਬਾਕੀ ਸਾਰਿਆਂ ਦੇ ਮਾਂ-ਬਾਪ ਜਿਹੜੇ ਦੁਆਵਾਂ ਇਹ ਕਰਦਾ ਵੀ ਸਾਰਿਆਂ ਦੇ ਹਨਾ, ਜਿੰਨੇ ਵੀ ਮਾਵਾਂ ਦੇ ਪੁੱਤ ਐਮਪੀ ਦੇ ਵਿੱਚ ਆਏ ਆ ਸਾਰੇ ਸਹੀ ਸਲਾਮਤ ਜਾਣ, ਬਹੁਤ ਖੁਸ਼ੀਆਂ ਲੈ ਕੇ ਜਾਣ, ਸਾਰਿਆਂ ਨਾਲ ਹੱਸਦੇ ਖੇਡਦੇ ਜਾਣ ਜਿੱਕਣ ਆਏ ਆ ਪੰਜਾਬੋਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।